ਮੈਂ ਤਾਂ ਇਹੀ ਕਹਿੰਦੀ ਹਾਂ, ਉੱਧਰ ਮਸਕਟ ਏਰੀਆ ਦੇ ਵਿੱਚ ਕੋਈ ਕੁੜੀ ਨਾ ਫਸੇ। ਉੱਥੋਂ ਆਉਣ ਦੀ ਕੋਈ ਆਸ ਨਹੀਂ ਹੁੰਦੀ। ਮੈਂ ਆਪਣੇ ਆਪ ਨੂੰ ਇਹ ਸਮਝ ਚੁੱਕੀ ਸੀ ਕਿ ਮੈਂ ਮਰ ਕੇ ਜਾਊਂਗੀ ਜੇ ਜਾਊਂਗੀ। ਆਪਣੇ ਇੰਡੀਅਨ ਐਮਬੈਸੀ ਵਾਲੇ ਵੀ ਉੱਧਰੋਂ ਹੀ ਕਹਿ ਦਿੰਦੇ ਕਿ ਇੱਧਰ ਕੁੜੀ ਆਵੇ ਤਾਂ ਅਸੀਂ ਇੱਧਰੋਂ ਕੁਛ ਕਰ ਸਕਦੇ ਹਾਂ, ਅਸੀਂ ਕੁੜੀ ਨੂੰ ਲੈਣ ਨਹੀਂ ਜਾ ਸਕਦੇ। ਜੇ ਉਹ ਮੈਨੂੰ ਲੈਣ ਵੀ ਆਉਂਦੇ ਤਾਂ ਅੱਜ ਮੈਂ 10 ਦਿਨ ਪਹਿਲਾਂ ਆਪਣੇ ਘਰਦਿਆਂ ਕੋਲ ਹੋਣਾ ਸੀ। ਮੈਂ ਸਿਮਰਨਜੀਤ ਮਾਨ ਸਾਹਿਬ ਦਾ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਦੀ ਪਾਰਟੀ ਦਾ, ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਆਪਦੇ ਘਰਦਿਆਂ ਨਾਲ ਰਹਿ ਰਹੀ ਹਾਂ, ਅੱਜ ਘਰਦਿਆਂ ਨੂੰ ਮਿਲੀ ਹਾਂ। ਇਹ ਮੈਂ ਅੱਗੇ ਵੀ ਇਹਨਾਂ ਤੋਂ ਆਸ ਰੱਖਦੀ ਹਾਂ, ਇਹਨਾਂ 'ਤੇ ਆਸ ਰੱਖ ਕੇ ਅੱਜ ਮੈਂ ਆਪਣੇ ਘਰਦਿਆਂ ਨੂੰ ਮਿਲੀ ਹਾਂ ਅਤੇ ਅੱਗੇ ਵੀ ਇਹੀ ਆਸ ਰੱਖਦੀ ਹਾਂ ਕਿ ਮੇਰੀ ਮਦਦ ਕੀਤੀ ਜਾਊਗੀ, ਕਿ ਅੱਗੇ ਦੀ ਕਾਰਵਾਈ ਕੀਤੀ ਜਾਵੇ, ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ। ਅਤੇ ਬਾਕੀ ਮੈਂ ਬਾਕੀ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀਆਂ ਕੁੜੀਆਂ ਨੂੰ ਜਦੋਂ ਵੀ ਭੇਜਣਾ ਵਾ, ਲੜਕੀਆਂ ਨੂੰ ਭੇਜਣਾ ਵਾ ਕਿਤੇ ਵੀ ਵਿਦੇਸ਼ 'ਚ, ਤੇ ਏਜੰਟ ਦੀ ਜ਼ਿਆਦਾ ਇਨਫੋਰਮੇਸ਼ਨ ਆਪਣੇ ਕੋਲ ਕਲੈਕਟ ਕਰਕੇ ਰੱਖੋ ਤਾਂ ਕਿ ਬਾਅਦ 'ਚ ਦਿੱਕਤ ਨਾ ਆਵੇ। ਇਹ ਲੋਕ ਅਰਬ ਕੰਟਰੀਆਂ ਦੇ ਵਿੱਚ ਇੱਧਰੋਂ ਲਾਲਚ ਦੇ ਕੇ ਲੈ ਜਾਂਦੇ ਆ ਅਤੇ ਉੱਧਰ ਜਾ ਕੇ ਬਾਅਦ ਵਿੱਚ ਫਸਾ ਦਿੰਦੇ ਆ, ਬਾਅਦ 'ਚ ਪੈਸੇ ਮੰਗਦੇ ਆ, ਬਾਅਦ 'ਚ ਬਹੁਤ ਜ਼ੁਲਮ ਕਰਦੇ ਆ ਜੀ ਉੱਧਰ ਕੁੜੀਆਂ 'ਤੇ।
ਤੇ ਲੱਖਾ ਜੀ ਨੇ ਗਾਹਾਂ ਉਹਨਾਂ ਦੇ ਰਿਸ਼ਤੇਦਾਰ ਸੀਗੇ, ਇਹਨਾਂ ਨੇ ਦੱਸਿਆ, ਕਹਿੰਦੇ ਵੀ ਬਾਹਰ ਕੁੜੀ ਮਸਕਟ ਦੇ ਵਿੱਚ ਫਸੀ ਹੋਈ ਆ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਅਰਜ਼ੀ ਲਿਖਾ। ਤੇ ਦਫ਼ਤਰ ਦੇ ਵਿੱਚ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਦਫ਼ਤਰ 'ਚ ਗੱਲਬਾਤ ਕੀਤੀ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਅਰਜ਼ੀ ਲਿਖਾਓ। ਸਾਡੇ ਦੁਬਈ ਅਰਬ ਦੇਸ਼ਾਂ ਦੀ ਯੂਨਿਟ ਦੇ ਪ੍ਰਧਾਨ ਨੇ ਸਰਦਾਰ ਅਵਤਾਰ ਸਿੰਘ ਚੱਕ, ਜੋ ਇਹ ਜਿੰਨੀਆਂ ਵੀ ਕੁੜੀਆਂ ਆਈਆਂ ਨੇ, ਤਕਰੀਬਨ 250 ਮੁੰਡੇ ਕੁੜੀਆਂ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚੋਂ ਮਾਨ ਸਾਹਿਬ ਦੇ ਲੈਟਰਾਂ ਦੇ ਨਾਲ ਆ ਚੁੱਕੀਆਂ ਨੇ। ਤੇ ਉਹ ਸਾਰੀ ਕਾਰਵਾਈ ਨੂੰ ਆਪਦਾ ਕੰਮ ਕਰਦੇ ਹੋਏ ਵੀ ਇਹ ਬਿਨਾਂ ਲਾਲਚ ਤੋਂ, ਬਿਨਾਂ ਪੈਸੇ ਤੋਂ ਇਹ ਕੰਮ ਭਲਾਈ ਦਾ ਕੰਮ ਕਰਦੇ ਨੇ। ਜਾਂ ਧੀਆਂ ਭੈਣਾਂ ਫਸੀਆਂ ਹੋਈਆਂ ਨੇ, ਮੁੰਡੇ ਫਸੇ ਹੋਏ ਨੇ, ਉਹਨਾਂ ਨੂੰ ਪੰਜਾਬ ਵਾਪਸ ਭੇਜਣ ਦਾ ਕੰਮ ਅਵਤਾਰ ਸਿੰਘ ਚੱਕ ਜੀ ਉੱਥੋਂ ਬਹੁਤ ਬਖੂਬੀ ਢੰਗ ਨਾਲ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ। ਉਹ ਜਿਹੜੀ ਕੁੜੀ ਦੀ ਜਿਵੇਂ ਦੱਸਦੀ ਆ ਗੁੱਡੀ, ਤੇ ਬਹੁਤ ਦਰਿੰਦਗੀ ਕਰੀ ਆ ਮੈਡਮ ਨੇ, ਜਿਹੜੀ ਕਹਿੰਦੇ ਨੇ ਜੈਸਮੀਨ, ਉਹਦੇ ਖਿਲਾਫ ਕਾਰਵਾਈ ਵੀ ਹੋਊਗੀ, ਕਰਾਵਾਂਗੇ। ਤੇ ਉਹ ਕੁੜੀਆਂ 40-50 ਕੁੜੀਆਂ ਉੱਥੇ ਬੰਧਕ ਬਣਾਈਆਂ ਹੋਈਆਂ ਨੇ। ਇੱਕ ਇਕੱਲੀ ਇਹਦੀਆਂ ਦਫ਼ਤਰ ਦੇ ਵਿੱਚ ਬਣਾਈਆਂ ਹੋਈਆਂ ਨੇ ਜੈਸਮੀਨ ਦੇ, ਜੇ ਕੋਈ ਹੋਰ ਕਿੰਨੇ ਹੋਣਗੇ ਮਸਕਟ ਦੇ ਵਿੱਚ ਦਫ਼ਤਰ ਚੱਲਦੇ, ਉਹਨਾਂ ਦੇ ਵਿੱਚ ਕਿੰਨੀਆਂ ਕੁੜੀਆਂ ਹੋਣਗੀਆਂ ਫਸੀਆਂ ਹੋਈਆਂ, ਇੱਕ ਨਹੀਂ ਇਹਨਾਂ ਦੀਆਂ ਬੰਦ ਕਰੀਆਂ।
ਭੈਣੇ, ਤੁਹਾਡੇ ਤੋਂ ਜਿਹੜਾ ਬਹੁਤ ਜ਼ਿਆਦਾ ਜ਼ਿਆਦਾ ਤੁਸੀਂ ਜ਼ੁਲਮ ਕੱਟ ਕੇ ਆਏ ਹੋ ਬਾਹਰ ਵਿਦੇਸ਼ ਦੀ ਧਰਤੀ ਤੇ, ਤੁਹਾਡੇ ਤੋਂ ਉਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹਾਂ। ਪਲੀਜ਼ ਸਾਡੇ ਨਾਲ ਸਾਨੂੰ ਦੱਸੋ ਕੀ ਕੀ ਗੱਲ ਕਿ ਜਿਹੜੇ ਜ਼ੁਲਮ ਹੋਏ ਨੇ, ਸਾਨੂੰ ਬਹੁਤ ਸੁਣ ਕੇ ਦੁੱਖ ਹੋਇਆ, ਤੇ ਪਲੀਜ਼ ਸਾਡੇ ਨਾਲ ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 3 ਸਤੰਬਰ 2024 ਨੂੰ ਦਿੱਲੀ ਤੋਂ ਮਸਕਟ ਗਈ ਸੀ। ਮੈਂ ਆਪਣੀ ਫਰੈਂਡ ਦੇ ਥਰੂ ਗਈ ਸੀਗੀ। ਫਰੈਂਡ ਨੇ ਅੱਗੇ ਰਹਿਮਾਨ ਨਾਂ ਦਾ ਏਜੰਟ ਆ, ਉਹਦੇ ਥਰੂ ਗਈ ਸੀਗੀ ਮੈਂ ਮਸਕਟ। ਉੱਥੇ ਰੁਜ਼ਗਾਰ ਦੀ ਭਾਲ ਦੇ ਵਿੱਚ ਗਈ ਸੀਗੀ ਮੈਂ। ਉਸ ਤੋਂ ਬਾਅਦ ਉਹਨਾਂ ਨੇ ਕੰਮ ਮੈਨੂੰ ਕਿਹਾ ਸੀਗਾ ਕਿ ਅਸੀਂ ਬਾਹਰ ਕੰਮ ਸਟੋਰ 'ਚ ਜਾਂ ਤੁਹਾਨੂੰ ਸਿਲਾਈ ਦਾ ਕੰਮ ਦਵਾਵਾਂਗੇ। ਮੇਰੇ ਨਾਲ ਪਹਿਲਾਂ ਤਾਂ ਟੇਲਰ ਦੀ ਗੱਲ ਹੋਈ ਸੀਗੀ, ਕਹਿੰਦੇ ਸੀ ਟੇਲਰ ਦਾ ਕੰਮ ਨਹੀਂ ਮਿਲੂਗਾ, ਅਸੀਂ ਤੁਹਾਨੂੰ ਸਟੋਰ 'ਚ ਕੰਮ ਦਵਾਵਾਂਗੇ। ਸਟੋਰ ਤੋਂ ਬਾਅਦ ਵੀ ਉਹਨਾਂ ਨੇ ਮੈਨੂੰ ਨਾ ਤਾਂ ਸਟੋਰ 'ਚ ਕੰਮ ਲਵਾਇਆ, ਨਾ ਮੈਨੂੰ ਉਹਨਾਂ ਨੇ ਸਿਲਾਈ ਦਾ ਕੰਮ ਦਵਾਇਆ। ਮੈਨੂੰ ਉਹਨਾਂ ਨੇ ਘਰ ਦੇ ਹਾਊਸਮੇਟ ਦੇ ਕੰਮ 'ਚ ਵਾੜਤਾ। ਹਾਊਸਮੇਟ ਦੇ ਕੰਮ ਦੇ ਵਿੱਚ ਭੇਜਿਆ ਹੋਇਆ ਹੀ, ਉੱਥੇ ਕਹਿ ਕੇ ਇੱਕ ਘਰ ਦਾ ਕੰਮ ਕਰਵਾਇਆ ਮੇਰੇ ਤੋਂ ਦੋ ਘਰ ਦਾ ਕੰਮ। ਮੈਨੂੰ ਸੈਲਰੀ ਕਿਹਾ ਗਿਆ ਸੀ 150 ਰਿਆਲ ਹੋਊਗੀ ਅਤੇ ਸੈਲਰੀ ਮੈਨੂੰ 100 ਰਿਆਲ ਦਿੰਦੇ ਸੀ। ਇੱਕ ਘਰ ਦਾ ਕਹਿਣ ਤੋਂ ਬਾਅਦ ਦੋ ਘਰਾਂ ਦਾ ਕੰਮ ਕਰਵਾਇਆ ਜੀ। ਪਹਿਲਾਂ ਇੱਕ ਘਰ ਦਾ, ਥੋੜ੍ਹੇ ਦਿਨਾਂ ਬਾਅਦ, ਹਫ਼ਤੇ ਬਾਅਦ ਮੈਨੂੰ ਕਹਿੰਦੇ ਦੋ ਘਰਾਂ ਦਾ ਕੰਮ। ਜਦੋਂ ਵੀ ਮੈਂ ਆਪਣੇ ਏਜੰਟ ਨਾਲ ਸੰਪਰਕ ਕਰਦੀ ਸੀ ਕੋਈ ਵੀ, ਵੀ ਇੱਦਾਂ ਇੱਦਾਂ ਦਿੱਕਤ ਆਉਂਦੀ ਆ, ਉਹ ਅੱਗੋਂ ਰੂਡਲੀ ਬਿਹੇਵੀਅਰ ਕਰਕੇ ਫੋਨ ਕੱਟ ਦਿੰਦਾ ਸੀਗਾ ਜੀ, ਕੋਈ ਵੀ ਗੱਲਬਾਤ ਨਹੀਂ ਸੁਣਦਾ ਸੀ। ਦੋ ਘਰਾਂ ਦਾ ਕਰਨ ਤੋਂ ਬਾਅਦ ਹੌਲੀ ਹੌਲੀ ਇੱਦਾਂ ਹੀ ਮੈਂ ਬਿਮਾਰ ਰਹਿਣ ਲੱਗੀ। ਉਹਨਾਂ ਨੇ ਆਪਣਾ ਸੈਲਰੀ ਵਧਾਉਣ ਦੀ ਬਜਾਏ ਮੇਰਾ ਕੰਮ ਵਧਾਉਣਾ ਸ਼ੁਰੂ ਕਰਤਾ ਜੀ। ਦੋ ਘਰਾਂ ਦਾ ਕੰਮ ਕਰਨ ਤੋਂ ਬਾਅਦ ਪੰਜ ਘਰਾਂ ਦਾ ਰੋਟੀ ਪਾਣੀ ਬਣਾਉਣਾ, ਰਾਤ ਨੂੰ ਮੈਂ 12-12, 1-1 ਵਜੇ, 2-2 ਵਜੇ ਰੂਮ 'ਚ ਜਾਣਾ ਜੀ। ਮੈਨੂੰ ਰੈਸਟ ਨਹੀਂ ਪ੍ਰੋਪਰ ਮਿਲਣੀ, ਪ੍ਰੋਪਰ ਸੈਲਰੀ ਨਹੀਂ ਸੀ ਦਿੰਦੇ। ਮੈਂ ਮੰਗਦੀ ਸੀਗੀ, 10 ਦਿਨਾਂ ਬਾਅਦ ਤਾਂ ਸੈਲਰੀ ਪਾਉਂਦੇ ਸੀਗੇ। ਹੌਲੀ ਹੌਲੀ ਇੱਦਾਂ ਹੀ ਕਰਦੇ ਗਏ, ਮੈਂ ਬਿਮਾਰ ਹੁੰਦੀ ਗਈ। ਬਿਮਾਰ ਹੋਣ ਤੋਂ ਬਾਅਦ ਉੱਥੇ ਕੰਟਰੈਕਟ ਸਾਰਾ ਹੋਇਆ ਸੀਗਾ ਕਿ ਜੋ ਵੀ ਮੈਡੀਕਲ ਦਾ ਖਰਚਾ ਆਊਗਾ ਉਹ ਫੈਮਿਲੀ ਕਰੂਗੀ। ਜਿੱਥੇ ਮੈਂ ਕੰਮ ਕਰਦੀ ਸੀ, ਉਹ ਸਾਰਾ ਮੇਰੀ ਸੈਲਰੀ 'ਚੋਂ ਬੋਲਣ ਲੱਗ ਗਏ ਕਿ ਸੈਲਰੀ 'ਚੋਂ ਕੱਟਾਂਗੇ। ਮੈਂ ਉਹ ਵੀ ਕਿਹਾ ਜੀ ਚਲੋ ਕੋਈ ਨਹੀਂ ਕੱਟ ਲਿਓ। ਅਤੇ ਉਹਦੇ ਤੋਂ ਬਾਅਦ ਕੀ ਹੋਇਆ ਜੀ, ਉਹਨਾਂ ਨੇ ਸੈਲਰੀ ਤੋਂ ਬਾਅਦ ਵੀ ਜਦੋਂ ਜਦੋਂ ਮੈਂ ਬਿਮਾਰ ਹੋਣ ਲੱਗੀ, ਪਹਿਲਾਂ ਤਾਂ ਮੈਨੂੰ ਨਾਲ ਦੀ ਨਾਲ ਦਵਾਈ ਦਵਾਈ ਪਹਿਲੀ ਵਾਰ, ਉਸ ਤੋਂ ਬਾਅਦ ਮੈਨੂੰ ਕਦੇ 10 ਦਿਨ ਬਾਅਦ, ਕਦੇ 20 ਦਿਨ ਬਾਅਦ, ਇੱਦਾਂ ਮਹੀਨੇ ਮਹੀਨੇ ਬਾਅਦ ਦਵਾਈ ਦਵਾਉਂਦੇ ਸੀ। ਅੱਗੇ ਦੀ ਅੱਗੇ ਉਹ ਮੇਰੇ 'ਤੇ ਇੱਦਾਂ ਹੀ ਜ਼ੁਲਮ ਕਰਦੇ ਜਾਂਦੇ ਸੀਗੇ ਜੀ। ਹੁਣ 20 ਅਗਸਤ ਨੂੰ ਮੈਂ ਇੰਨੀ ਕੁ ਜ਼ਿਆਦਾ ਬਿਮਾਰ ਹੋ ਗਈ ਸੀਗੀ ਕਿ ਮੈਂ ਪਾਣੀ ਪੀਣ ਤੋਂ ਵੀ ਗਈ ਸੀਗੀ। ਮੈਂ ਆਪਣੇ ਆਪ ਉੱਠ ਕੇ ਕੁਛ ਪਾਣੀ ਵੀ ਚੱਕ ਨਹੀਂ ਸੀ ਸਕਦੀ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਜਾਂ ਤਾਂ ਹਫ਼ਤੇ ਦੀ ਛੁੱਟੀ ਦੇ ਦਿਓ, ਮੈਨੂੰ ਇੰਡੀਆ ਭੇਜ ਦਿਓ, ਨਹੀਂ ਮੈਨੂੰ ਇੱਧਰ ਪ੍ਰੋਪਰ ਟਰੀਟਮੈਂਟ ਕਰਾ ਦਿਓ ਕਿ ਮੈਂ ਦੁਬਾਰਾ ਕੰਮ ਕਰ ਸਕਾਂ। ਮੈਂ ਆਪਣੇ ਫੈਮਿਲੀ ਦੇ ਲਈ ਆਈ ਹਾਂ ਕਿ ਮੈਂ ਆਪਣੀ ਲਾਈਫ ਸੈੱਟ ਕਰਾਂ ਜਾਂ ਫੈਮਿਲੀ ਨੂੰ ਸੈੱਟ ਕਰਾਂ। ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ। ਉਸ ਤੋਂ ਬਾਅਦ ਉਹਨਾਂ ਨੇ ਬਿਮਾਰ ਹੋਣ ਤੋਂ ਬਾਅਦ ਮੈਨੂੰ ਆਫਿਸ ਦੇ ਵਿੱਚ ਭੇਜਤਾ। ਆਫਿਸ ਦੇ ਵਿੱਚ ਮੈਨੂੰ ਰਹਿਮਾਨ ਨੇ ਜੈਸਮੀਨ ਦੇ ਥਰੂ ਭੇਜਿਆ ਸੀਗਾ, ਜੈਸਮੀਨ ਕੋਲ ਰੱਖਿਆ ਸੀਗਾ ਜੀ।
ਇਹ ਰਹਿਮਾਨ ਕੌਣ ਸੀ?
ਇਹ ਰਹਿਮਾਨ ਏਜੰਟ ਆ ਜੀ।
ਅੱਛਾ, ਜਿਹਦੇ ਥਰੂ ਤੁਸੀਂ ਬਾਹਰ ਮਸਕਟ ਗਏ ਸੀ?
ਹਾਂਜੀ।
ਓਕੇ।
ਉਹਦੇ ਤੋਂ ਬਾਅਦ ਜੀ ਉਹਨਾਂ ਨੇ ਮੈਨੂੰ ਜੈਸਮੀਨ ਕੋਲ ਭੇਜਿਆ। ਜੈਸਮੀਨ ਨੇ ਮੈਨੂੰ ਉੱਥੇ
ਇਹ ਜੈਸਮੀਨ ਕੌਣ ਸੀ ਜੀ?
ਜੈਸਮੀਨ ਆਫਿਸ ਦੀ ਸੀਗੀ, ਜਿਹਨੇ ਮੈਨੂੰ ਕੰਮ 'ਤੇ ਲਵਾਇਆ ਸੀ।
ਮਤਲਬ ਆਪਾਂ ਇਹਨੂੰ ਵੀ ਏਜੰਟ ਹੀ ਕਹਿ ਸਕਦੇ ਹਾਂ?
ਹਾਂਜੀ, ਮੇਨ ਏਜੰਟ ਹੁਣ ਇਹ ਆਈ ਇੱਧਰੋਂ ਬੁਲਾਣਾ। ਇੰਡੀਆ ਦਾ ਏਜੰਟ ਮੇਰਾ ਰਹਿਮਾਨ ਆ, ਮਸਕਟ ਦੀ ਏਜੰਟ ਮੇਰੀ ਜੈਸਮੀਨ ਆ।
ਓਕੇ, ਯਾਨੀ ਇੱਥੋਂ ਇੰਡੀਆ ਤੋਂ ਤੁਹਾਨੂੰ ਜਿਹੜਾ ਰਹਿਮਾਨ ਏਜੰਟ ਹੈ, ਉਹ ਤੁਹਾਨੂੰ ਜਿਹੜਾ ਲੈ ਕੇ ਗਿਆ ਸੀ?
ਹਾਂਜੀ।
ਉਹਦੇ ਥਰੂ ਤੁਸੀਂ ਗਏ ਸੀ, ਉਹਨੇ ਅੱਗੋਂ ਤੁਹਾਨੂੰ ਹੈਂਡਓਵਰ ਕਰਤਾ ਜਿਹੜੀ ਦੂਜੀ ਉੱਥੋਂ ਦੀ ਮਹਿਲਾ ਏਜੰਟ ਸੀ ਜੈਸਮੀਨ।
ਹਾਂਜੀ।
ਓਕੇ, ਹਾਂਜੀ, ਅੱਗੇ।
ਉਹਦੇ ਤੋਂ ਬਾਅਦ ਹੀ ਜਦੋਂ ਮੈਂ ਹੁਣ ਬਿਮਾਰ ਹੋਈ 20 ਅਗਸਤ 2025 ਨੂੰ, ਤਾਂ ਉਦੋਂ ਹੀ ਮੈਨੂੰ ਆਫਿਸ ਦੇ ਵਿੱਚ ਰੱਖਿਆ ਗਿਆ। ਥੋੜ੍ਹੇ ਦਿਨ ਮੇਰੀ ਘਰਦਿਆਂ ਨਾਲ ਗੱਲਬਾਤ ਹੋਣ ਦਿੱਤੀ, ਇੱਕ ਦੋ ਦਿਨ। ਉਹਦੇ ਤੋਂ ਬਾਅਦ ਹੀ ਮੈਂ ਕਿਹਾ ਕਿ ਮੈਂ ਇੰਡੀਆ ਜਾਣਾ, ਕਿ ਮੈਂ ਆਪਣਾ ਟਰੀਟਮੈਂਟ ਕਰਾਉਣਾ ਜੀ। ਉੱਥੇ ਟਰੀਟਮੈਂਟ ਦੇ ਵਿੱਚ ਹੀ ਮੇਰਾ ਰਿਪੋਰਟ ਹੋਈ ਸੀ, ਕਿਡਨੀ 'ਚ ਇਨਫੈਕਸ਼ਨ ਆਈ ਸੀ। ਮੇਰੇ ਪੂਰੇ ਬੈਕ ਦੇ ਵਿੱਚ, ਮਤਲਬ ਕਿ ਜਿਹੜੀ ਆਪਣੀ ਮੇਨ ਰੀੜ੍ਹ ਦੀ ਹੱਡੀ ਹੁੰਦੀ ਆ, ਉਹਦੇ ਵਿੱਚ ਦਿੱਕਤ ਸੀਗੀ। ਉੱਦਾਂ ਹੀ ਮੈਂ ਮਤਲਬ ਕਿ ਜਨਵਰੀ ਤੋਂ ਮੈਨੂੰ ਇਹ ਦਿੱਕਤ ਚੱਲਦੀ ਆ ਰਹੀ ਆ। ਜਨਵਰੀ ਤੋਂ ਮੈਂ ਉੱਦਾਂ ਹੀ ਕੰਮ ਕਰਦੀ ਸੀ। ਇਸ ਟਾਈਮ ਮੇਰੇ ਤੋਂ ਬਰਦਾਸ਼ਤ ਤੋਂ ਬਾਹਰ ਹੋ ਗਿਆ ਸਾਰਾ ਕੁਛ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਜਾਂ ਤਾਂ ਮੈਨੂੰ ਛੁੱਟੀ ਦੇ ਦਿਓ ਜਾਂ ਤੁਸੀਂ ਮੈਨੂੰ ਇੱਥੇ ਪ੍ਰੋਪਰਲੀ ਰੈਸਟ ਕਰਨ ਦੇ ਦਿਓ ਕਿ ਮੈਂ ਠੀਕ ਹੋਵਾਂ ਕਿ ਦੁਬਾਰੇ ਕੰਮ ਕਰ ਸਕਾਂ। ਉਹਨਾਂ ਨੇ ਮੇਰੀ ਕੁਛ ਨਹੀਂ ਸੁਣਿਆ ਜੀ, ਉਲਟਾ ਮੇਰੇ 'ਤੇ ਇਲਜ਼ਾਮ ਲਾਉਣ ਲੱਗੇ ਕਿ ਇਹ ਕੰਮ ਨਹੀਂ ਕਰਦੀ ਸੀਗੀ, ਇੱਦਾਂ ਨਹੀਂ ਕਰਦੀ ਸੀ, ਸੁੱਤੀ ਰਹਿੰਦੀ ਸੀਗੀ। ਜਿਹੜਾ ਕਿ ਆਲੇ ਦੁਆਲੇ ਦੇ ਸਾਰੇ ਲੋਕ ਕਹਿੰਦੇ ਸੀਗੇ ਕਿ ਹਾਂ, ਇਹ ਕੰਮ ਕਰਦੀ ਹੈ। ਉੱਥੋਂ ਦੀਆਂ ਦੋ ਕੁੜੀਆਂ, ਤਿੰਨ ਕੁੜੀਆਂ ਹੀ ਹੁਣ ਗਈਆਂ ਨੇ ਆਪਣੇ ਘਰ 2 ਸਾਲ ਕੰਮ ਪੂਰਾ ਕਰਕੇ, ਉਹ ਵੀ ਕਹਿੰਦੀਆਂ ਸੀ ਕਿ ਤੂੰ ਇਹ ਫੈਮਿਲੀ ਦੇ ਵਿੱਚ ਕਿਵੇਂ ਕੱਟ ਰਹੀ ਹੈ। ਉਹ ਕੁੜੀਆਂ ਵੀ ਗਵਾਹ ਨੇ ਜੀ।
ਭੈਣੇ, ਉਹਨਾਂ ਦੀ ਗਿਣਤੀ ਕਿੰਨੀ ਸੀ ਕੁੜੀਆਂ, ਜਿਹੜੀਆਂ ਕੁੜੀਆਂ ਦੀ ਤੁਸੀਂ ਗੱਲ ਕਰ ਰਹੇ ਹੋ?
ਉਹਨਾਂ ਦੇ ਘਰ ਦੇ ਵਿੱਚ ਜੀ, ਉਹਨਾਂ ਦੇ ਘਰ ਦੇ ਵਿੱਚ ਇਕੱਲੀ ਮੈਂ ਕੰਮ ਕਰਦੀ ਸੀ। ਉਹਨਾਂ ਦੇ ਜਿਹੜੇ ਮੁੰਡੇ ਸੀ, ਉਹਨਾਂ ਦੇ ਅੱਗੇ ਘਰ ਦੇ ਵਿੱਚ ਚਾਰ ਕੁੜੀਆਂ ਕੰਮ ਕਰਦੀਆਂ ਸੀ।
ਅੱਛਾ ਜੀ।
ਇੱਕ ਨੇਪਾਲ ਦੀ ਸੀਗੀ ਅਤੇ ਦੋ ਮਿਆਂਮਾਰ ਸੀਗੀਆਂ ਜੀ। ਇੱਕ ਪੰਜਾਬ ਦੀ ਕੁੜੀ ਗਈ ਸੀਗੀ, ਉਹ ਕੁੜੀ 5 ਮਹੀਨੇ ਕੰਮ ਕਰਕੇ ਵਾਪਸ ਆ ਗਈ 3 ਲੱਖ ਰੁਪਇਆ ਭਰ ਕੇ।
ਯਾਨੀ ਨਾਲੇ ਤਾਂ ਤੁਸੀਂ ਇੱਥੋਂ ਜਦੋਂ ਗਏ ਆ ਉਦੋਂ ਪੈਸੇ ਭਰੇ?
ਉਦੋਂ ਵੀ ਪੈਸੇ ਲਏ। ਹੁਣ ਜਦੋਂ ਮੈਂ ਵਾਪਸ ਆਉਣ ਦੀ ਗੱਲ ਕੀਤੀ, ਇਹਨਾਂ ਨੇ ਗੱਲ ਕੀਤੀ ਸੀ 6 ਮਹੀਨੇ ਕੰਮ ਕਰੋ, ਜੇ ਤੁਸੀਂ ਕੰਮ ਚੇਂਜ ਕਰਨਾ ਕਰ ਸਕਦੇ ਹੋ, ਨਹੀਂ ਜੇ ਤੁਸੀਂ ਇੰਡੀਆ ਜਾਣਾ ਤਾਂ ਤੁਹਾਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਅਤੇ ਤੁਸੀਂ ਇੰਡੀਆ ਜਾ ਸਕਦੇ ਹੋ। ਮੇਰੇ ਕੋਲ ਇਹਦੀ ਬਕਾਇਦਾ ਰਿਕਾਰਡਿੰਗ ਪਈ ਹੈ।
ਤੇ ਯਾਨੀ ਤੁਹਾਨੂੰ ਕੋਈ ਸੈਲਰੀ ਦਿੱਤੀ ਉਹਨਾਂ ਨੇ ਆਉਣ ਲੱਗਿਆ ਫਿਰ ਜੀ ਜਿਹੜਾ ਪਰਿਵਾਰ?
ਆਉਣ ਲੱਗੇ ਜੀ ਮੇਰੇ 22 ਦਿਨ ਕੰਮ 'ਤੇ ਲੱਗੇ ਨੇ ਅਤੇ ਮੈਨੂੰ ਇੱਕ ਵੀ ਰੁਪਈਆ ਨਹੀਂ ਦਿੱਤਾ ਉਹਨਾਂ ਨੇ। ਉਲਟਾ ਮੈਂ 300 ਰਿਆਲ, 350 ਰਿਆਲ ਭਰ ਕੇ ਫੇਰ ਆਈ ਹਾਂ ਜੀ।
ਯਾਨੀ ਉਹਨਾਂ ਨੇ ਉਲਟਾ ਲਏ ਨੇ ਤੁਹਾਡੇ ਤੋਂ?
ਹਾਂਜੀ।
ਨਾਲੇ ਤਾਂ ਗੁਲਾਮਾਂ ਦੀ ਤਰ੍ਹਾਂ ਕੰਮ ਲਿਆ, ਨਾਲੇ ਉਲਟਾ ਆਉਣ ਲੱਗਿਆ ਪੈਸੇ ਲਏ।
ਹਾਂਜੀ।
ਤੇ ਐਡੇ ਵਹਿਸ਼ੀ ਦਰਿੰਦੇ ਲੋਕ, ਮੈਂ ਕਹਿੰਦਾ ਸਾਡੇ ਤਾਂ, ਮੇਰੇ ਤਾਂ ਲੂਈ ਕੰਡੇ ਖੜੇ ਹੋ ਰਹੇ ਨੇ ਵੀ ਮੈਂ ਵੀ ਇੰਨਾ ਪਰੇਸ਼ਾਨ ਹੋ ਰਿਹਾ ਵੀ ਐਦਾਂ ਦੇ ਦਰਿੰਦੇ ਲੋਕ ਵੀ ਹੈਗੇ ਨੇ ਦੁਨੀਆ ਦੇ ਉੱਪਰ।
ਉੱਥੇ ਹੀ ਸਾਨੂੰ ਆਪਣੀ ਮਰਜ਼ੀ ਨਾਲ ਪਾਣੀ ਪੀਣ ਦਾ ਵੀ ਹੁਕਮ ਨਹੀਂ ਸੀਗਾ ਕਿ ਅਸੀਂ ਆਪਣਾ ਪਾਣੀ ਚੱਕ ਕੇ ਪੀ ਸਕਦੇ ਹਾਂ। ਜੇ ਉਹਨਾਂ ਨੇ ਆਵਾਜ਼ ਦਿੱਤੀ ਤਾਂ ਪਾਣੀ ਉੱਥੇ ਰੱਖਣਾ ਪੈਣਾ। ਖਾਣਾ ਖਾਣ ਦਾ ਵੀ ਟਾਈਮ ਨਹੀਂ ਸੀ। ਸਵੇਰੇ 5 ਵਜੇ ਤੋਂ, 4:30 ਤੋਂ ਲੱਗ ਕੇ ਰਾਤ ਨੂੰ 1 ਵੀ ਵੱਜ ਜਾਂਦਾ ਸੀ, 2 ਵੀ ਵੱਜਦੇ ਸੀ।
ਤਾਂ ਤੁਸੀਂ ਤਾਂ ਭੈਣੇ ਬੜੇ ਹੌਸਲੇ ਵਾਲੀ ਲੜਕੀ ਹੋ ਤੇ ਉਹ ਜਿਹੜੀਆਂ ਲੜਕੀਆਂ ਬਹੁਤ ਸਾਰੀਆਂ, ਇਹ ਤਾਂ ਫਿਰ ਇਹਨਾਂ ਦਾ ਇੱਕ ਬਿਜ਼ਨਸ ਬਣਾਇਆ ਹੋਇਆ ਲੋਕਾਂ ਦਾ, ਉੱਥੋਂ ਦੇ ਦਰਿੰਦੇ ਲੋਕਾਂ ਦਾ ਜੀ।
ਬਹੁਤ ਲੜਕੀਆਂ ਨੇ ਜੀ ਉੱਥੇ। ਮੈਨੂੰ ਉਹਨਾਂ ਨੇ ਲਾਸਟ 'ਤੇ ਹੀ 10 ਦਿਨ ਬਿਨਾਂ ਫੋਨ ਤੋਂ ਰੱਖਿਆ। ਬਿਨਾਂ ਫੋਨ ਤੋਂ ਮੇਰੇ ਘਰਦਿਆਂ ਨਾਲ ਕੋਈ ਗੱਲਬਾਤ ਨਹੀਂ ਹੋਈ ਮੇਰੀ। ਜਦੋਂ ਮੈਨੂੰ ਉਹਨਾਂ ਨੇ, ਮੈਂ ਬਿਮਾਰ ਹੋਈ, ਮੈਂ ਆਪਣੇ ਘਰੇ ਗੱਲ ਕੀਤੀ ਤੇ ਮੇਰੇ ਫੁੱਫੜ ਜੀ ਨੇ ਲਖਵੀਰ ਸਿੰਘ ਜੀ, ਉਹਨਾਂ ਨੇ ਹੀ ਅੱਗੇ ਇੱਧਰ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਗੱਲ ਕੀਤੀ, ਉਹਨਾਂ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ। ਉਹਨਾਂ ਨੇ ਅੱਗੇ ਦੁਬਈ ਦੇ ਨੇ ਜੀ ਅਵਤਾਰ ਸਿੰਘ ਚੱਕ ਸਰ, ਉਹਨਾਂ ਨੇ ਅੱਗੇ ਕੰਪਲੇਂਟ ਕਰਕੇ ਮੈਨੂੰ ਇਹਨਾਂ ਨੇ ਕਢਵਾਇਆ ਜੀ। ਨਹੀਂ ਤਾਂ ਮੈਨੂੰ ਉੱਧਰੋਂ ਵਾਪਸ ਆਉਣ ਦਾ ਕੁਛ ਹੈ ਨਹੀਂ ਸੀਗਾ ਕਿ ਮੈਂ ਵਾਪਸ ਜਾਊਂਗੀ।
ਤੁਸੀਂ ਉੱਥੋਂ ਦੀ ਜਿਹੜੀ ਪੁਲਿਸ ਹੈ ਉਹਦੇ ਨਾਲ ਸੰਪਰਕ ਕਰਨ ਦਾ ਕਦੇ ਤੁਹਾਨੂੰ ਉੱਥੇ ਨਹੀਂ ਸੰਪਰਕ ਨਹੀਂ ਕੀਤਾ ਤੁਸੀਂ ਪੁਲਿਸ ਨਾਲ ਉੱਥੋਂ ਦੀ ਨਾਲ?
ਸਰ, ਮੈਨੂੰ ਨਾ ਤਾਂ ਉਹਨਾਂ ਨੇ ਉੱਧਰ ਦੀ ਸਿਮ ਲੈ ਕੇ ਦਿੱਤੀ ਆ, ਨਾ ਤਾਂ ਮੇਰੇ ਆਲੇ ਦੁਆਲੇ ਦੇ ਜਿੰਨੀਆਂ ਵੀ ਕੁੜੀਆਂ ਕੰਮ ਕਰਦੀਆਂ ਸੀ, ਕਿਸੇ ਕੋਈ ਵੀ ਹੈਲਪ ਕਰਨ ਨੂੰ ਤਿਆਰ ਨਹੀਂ ਸੀ, ਕਿਉਂਕਿ ਇਹ ਸਾਰਿਆਂ ਨੂੰ ਧਮਕੀ ਦਿੰਦੇ ਸੀ ਕਿ ਸਾਡੇ ਸਾਰੇ ਬੰਦੇ ਪੁਲਿਸ 'ਚ ਨੇ, ਤੁਸੀਂ ਕੁਛ ਨਹੀਂ ਕਰ ਸਕਦੇ। ਲਾਸਟ ਟਾਈਮ ਵੀ ਜਦੋਂ ਮੈਂ ਆਈ ਹਾਂ, ਮੈਨੂੰ ਇਹ ਗੱਲ ਕਹੀ ਗਈ ਸੀਗੀ ਕਿ ਜੇ ਤੂੰ ਕੰਪਲੇਂਟ ਵੀ ਕਰਦੀ ਆ, ਤੇਰੀ ਸੁਣਵਾਈ ਨਹੀਂ ਹੋਣੀ, ਕਿਉਂਕਿ ਸਾਡੇ ਜਿਹੜੇ ਉੱਧਰ ਦੇ ਮਦੀਰ ਕੁਛ ਕਹਿੰਦੇ ਨਹੀਂ ਕਿ ਮੈਨੇਜਰ ਬੋਲਦੇ ਨੇ ਇੱਧਰ ਆਪਣੇ, ਉਹ ਕਹਿੰਦੇ ਕਿ ਸਾਡੇ ਨੇ ਲੇਬਰ ਕੋਡ ਦੇ ਵਿੱਚ, ਉੱਥੇ ਵੀ ਤੇਰੀ ਕੋਈ ਸੁਣਵਾਈ ਨਹੀਂ ਹੋਣੀ।
ਭੈਣੇ, ਜਿਹੜਾ ਜ਼ੁਲਮ ਕਰਦੇ ਸੀ ਥੋੜਾ ਉਹਦੇ ਬਾਰੇ ਵੀ ਜ਼ਰੂਰ ਦੱਸੋ ਵੀ ਜਿਹੜਾ ਹੋਰ ਕੁੜੀਆਂ ਨਾਲ ਵੀ ਤੁਸੀਂ ਜ਼ੁਲਮ ਦੇਖਿਆ ਹੋਣਾ ਜਿਹੜਾ, ਉਹਦੇ ਬਾਰੇ ਪਲੀਜ਼ ਜ਼ਰੂਰ ਦੱਸੋ।
ਜੈਸਮੀਨ ਦਾ ਆਫਿਸ ਆ ਜੀ ਮੈਨ ਪਾਵਰ। ਉਸ ਆਫਿਸ ਦੇ ਵਿੱਚ ਇਸ ਟਾਈਮ ਵੀ ਘੱਟ ਤੋਂ ਘੱਟ 40 ਤੋਂ 50 ਕੁੜੀਆਂ ਨੇ। ਉਹਨਾਂ ਵਿੱਚ ਮੇਨ ਕੁੜੀਆਂ 10 ਕੁੜੀਆਂ ਨੇ, ਜਿਨ੍ਹਾਂ ਨੂੰ ਉਹਨਾਂ ਨੇ ਬਹੁਤ ਦਰਿੰਦਗੀ ਨਾਲ ਕੁੱਟਦੀ ਵੀ ਆ, ਘਰੇ ਗੱਲ ਵੀ ਨਹੀਂ ਕਰਨ ਦਿੰਦੀ। ਤੇ ਉਹਨਾਂ 'ਚੋਂ ਦੋ ਨੇ, ਇੱਕ ਤੋਂ ਉਹਨੇ 80,000 ਲੈ ਚੁੱਕੀ ਆ, ਸੋਨੇ ਦੇ ਏਅਰਿੰਗ ਵੀ ਲੈ ਚੁੱਕੀ ਆ ਗੋਲਡ ਦੇ। ਉਹਦੇ ਤੋਂ ਬਾਅਦ ਵੀ ਨਹੀਂ ਉਹਨੂੰ ਇੰਡੀਆ ਭੇਜ ਰਹੀ, ਹੱਲੇ ਵੀ 1 ਲੱਖ ਰੁਪਇਆ ਮੰਗਦੀ ਪਈ ਆ। ਨੰਬਰ 2 'ਤੇ ਉੱਧਰ ਆਂਟੀ ਨੇ ਸੁਮਨ ਸੋਮਾ, ਉਹ ਹੈਦਰਾਬਾਦ ਤੋਂ ਨੇ। ਉਹਨਾਂ ਨੂੰ ਸ਼ੂਗਰ ਆ, 500 ਸ਼ੂਗਰ ਸੀਗੀ। ਉਹਨਾਂ ਦਾ ਸਾਰਾ ਕੁਝ ਉੱਧਰੋਂ ਹੋ ਗਿਆ ਸੀ, ਸਿਰਫ ਟਿਕਟ ਲੈ ਕੇ ਉਹਨਾਂ ਨੂੰ ਇੰਡੀਆ ਭੇਜਣਾ ਸੀ। ਉਹਨਾਂ ਤੋਂ ਵੀ ਹੁਣ ਉਹ ਪੈਸਾ ਮੰਗ ਰਹੇ ਨੇ। ਉਹਦੇ ਪਤੀ ਨੇ, ਉਹ ਕੰਮ ਨਹੀਂ ਕਰਦੇ, ਲੜਕੀ ਆ ਉਹ ਛੋਟੀ ਆ, ਉਹ ਕੁਝ ਕਰ ਨਹੀਂ ਸਕਦੀ। ਇਸ ਟਾਈਮ 'ਤੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਕਿ ਮੈਂ ਬਾਹਰ ਜਾ ਕੇ ਕੰਮ ਕਰਾਂ, ਕਿਸੇ ਤੋਂ ਹੈਲਪ ਲਵਾਂ, ਪੈਸਾ ਜਮ੍ਹਾਂ ਕਰਾਵਾਂ ਕਿ ਮੈਂ ਇੰਡੀਆ ਜਾ ਸਕਾਂ। ਇਹਨਾਂ ਨੇ ਉਹਨੂੰ ਫੜਿਆ ਤੇ ਬਹੁਤ ਦਰਿੰਦਗੀ ਨਾਲ ਕੁੱਟਿਆ, ਉਹਦੇ ਗੋਡਿਆਂ 'ਤੇ, ਜੋੜਾਂ 'ਤੇ ਪੱਥਰਾਂ ਨਾਲ ਮਤਲਬ ਕਿ ਸੱਟਾਂ ਮਾਰੀਆਂ। ਉਹ ਹੁਣ ਤੁਰ ਵੀ ਨਹੀਂ ਸਕਦੇ ਇੰਨੇ ਉਹ। ਉਹਨਾਂ ਦਾ ਸ਼ੂਗਰ ਇੰਨਾ ਕੁ ਜ਼ਿਆਦਾ ਵਧਿਆ ਹੋਇਆ ਕਿ ਪੂਰੇ ਸਰੀਰ 'ਤੇ ਜ਼ਖਮ ਨੇ ਉਹਨਾਂ ਦੇ, ਕੱਪੜਾ ਤੱਕ ਨਹੀਂ ਪਹਿਨ ਸਕਦੇ।
ਭੈਣੇ, ਜਦੋਂ ਤੁਸੀਂ ਉੱਥੋਂ ਇੰਨੇ ਜ਼ਿਆਦਾ ਪਰੇਸ਼ਾਨ ਹੋ ਗਏ ਸੀ, ਤੁਸੀਂ ਬਿਮਾਰ ਵੀ ਹੋ ਗਏ ਬਹੁਤ ਜ਼ਿਆਦਾ, ਫਿਰ ਤੁਸੀਂ ਉੱਥੋਂ ਕਦੇ ਭੱਜਣ ਦੀ ਕੋਸ਼ਿਸ਼ ਜਾਂ ਕੋਈ ਬਾਹਰ ਪੁਲਿਸ ਤੱਕ ਕੋਸ਼ਿਸ਼ ਕੀਤੀ ਤੁਸੀਂ ਕਦੇ?
ਕੋਸ਼ਿਸ਼ ਜੀ ਉਹਨਾਂ ਨੇ ਮੇਰੇ ਸਾਹਮਣੇ ਆਂਟੀ ਨੇ ਕੀਤੀ, ਉਹਨਾਂ ਨੇ ਉਹਦਾ ਇਹ ਹਾਲ ਕੀਤਾ। ਉਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਇਹ ਧਮਕੀ ਦਿੰਦੇ ਨੇ ਕਿ ਜੇ ਤੂੰ ਮਰ ਵੀ ਜਾਵੇਂਗੀ, ਤੈਨੂੰ ਕਚਰੇ ਦੇ ਡੱਬੇ 'ਚ ਸਿੱਟ ਦਾਂਗੇ ਤੇ ਤੈਨੂੰ ਕਿਸੇ ਨੇ ਕੁਛ ਨਹੀਂ ਕਰਨਾ ਸਾਨੂੰ, ਅਸੀਂ ਕਿਸੇ ਤੋਂ ਡਰਦੇ ਨਹੀਂ। ਮੈਂ ਜਿਸ ਦਿਨ ਮੇਰੀ ਵੀ ਇੱਧਰੋਂ ਕੰਪਲੇਂਟ ਕੀਤੀ ਸੀਗੀ ਮਾਨ ਸਾਹਿਬ ਨੇ ਹੀ, ਅਵਤਾਰ ਸਿੰਘ ਚੱਕ ਸਰ ਨੇ ਉੱਧਰੋਂ ਕੰਪਲੇਂਟ ਪਾਈ ਸੀਗੀ, ਤੇ ਉਹਨਾਂ ਨੇ ਮੈਨੂੰ ਰੂਮ 'ਚ ਲੌਕ ਕਰਨ ਸਾਰ ਇਹ ਗੱਲ ਬੋਲੀ ਸੀ, ਦੇਖਦੇ ਹਾਂ ਤੈਨੂੰ ਇੱਥੋਂ ਕੌਣ ਕੱਢੂਗਾ।
ਇੰਨੇ ਕੌਨਫੀਡੈਂਸ ਦੇ ਵਿੱਚ ਨੇ ਉਹ ਜ਼ਾਲਮ ਲੋਕ?
ਬਹੁਤ ਕੌਨਫੀਡੈਂਸ ਸੀ। ਜੇ ਮੈਂ ਅੱਜ ਵੀ ਮਤਲਬ ਕਿ ਮੇਰਾ ਫੋਨ ਮੇਰੇ ਕੋਲ ਹੁੰਦਾ ਤਾਂ ਮੈਂ ਸਾਰੇ ਪ੍ਰੂਫ ਦੇ ਸਕਦੀ ਸੀਗੀ।
ਉਹ ਜਿਵੇਂ ਤੁਸੀਂ ਉੱਥੇ ਜਿੱਥੇ ਤੁਸੀਂ ਇੱਕ ਗੁਲਾਮ ਦੀ ਤਰ੍ਹਾਂ ਰੱਖਿਆ ਹੋਇਆ ਸੀ, ਉੱਥੇ ਭੈਣੇ ਕੋਈ ਆਂਢ ਗੁਆਂਢ ਦੇ ਵਿੱਚ ਕੋਈ ਘਰ ਕੋਈ ਉਹਨਾਂ ਤੋਂ ਤੁਸੀਂ ਕਦੇ ਹੈਲਪ ਮੰਗਣ ਦੀ ਕੋਸ਼ਿਸ਼ ਕੀਤੀ?
ਓਮਾਨੀ ਲੋਕ ਨਹੀਂ, ਕੋਈ ਵੀ ਕਿਸੇ ਦੀ ਹੈਲਪ ਨਹੀਂ ਕਰਦਾ। ਉਹ ਫਸਟ ਓਮਾਨੀ ਲੋਕਾਂ ਨੂੰ ਪ੍ਰੈਫਰੈਂਸ ਦਿੰਦੇ ਨੇ।
ਤੁਸੀਂ ਦੱਸ ਰਹੇ ਸੀ ਹਮਦਰਦੀ ਤੁਹਾਡੇ ਨਾਲ ਜਤਾਉਂਦੇ ਸੀ, ਹਮਦਰਦੀ ਜਤਾਉਂਦੇ ਸੀ?
ਉੱਦਾਂ ਜਤਾਉਂਦੇ ਸੀ, ਉਹਨਾਂ ਦੀ ਪਿੱਠ ਪਿੱਛੇ ਮੈਨੂੰ ਕਹਿ ਦਿੰਦੇ ਸੀ, ਬਟ ਉਹਨਾਂ ਦੇ ਸਾਹਮਣੇ ਕਹਿਣ ਦੀ ਉਹਨਾਂ ਦੀ ਹਿੰਮਤ ਨਹੀਂ ਸੀ।
ਤਾਂ ਤੁਹਾਡਾ ਤਾਂ ਪਰਿਵਾਰ ਵੀ ਇੱਧਰ ਬਹੁਤ ਤੜਫਦਾ ਹੋਊਗਾ ਜੀ, ਜਿਵੇਂ ਕਿ ਤੁਹਾਨੂੰ ਦੇਖ ਰਹੇ ਹਾਂ, ਤੁਹਾਡੀ ਮੰਮੀ ਬਹੁਤ ਪਿਆਰ ਕਰ ਰਹੇ ਸੀ ਤੇ ਭਾਈ ਤੁਹਾਡਾ ਕਿੰਨਾ ਪਿਆਰ ਕਰਦਾ ਸੀ। ਇਹ ਵੀ ਵਿਚਾਰੇ ਇੱਥੇ ਬਹੁਤ ਤੜਫਦੇ ਹੋਣਗੇ ਜਦ ਇਹਨਾਂ ਨੂੰ ਪਤਾ ਲੱਗਿਆ ਹੋਊਗਾ ਵੀ ਬੇਟੀ ਸਾਡੀ ਤਾਂ ਇੱਕ ਬਹੁਤ ਵੱਡੀ ਬਲੈਕਮੇਲਿੰਗ ਦੇ ਉਹਦੇ ਚ ਸ਼ਿਕਾਰ ਹੋ ਗਈ ਵਿਚਾਰੀ।
ਇਹਨਾਂ ਨੂੰ ਹੀ ਜਦੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਦੱਸਿਆ ਨਹੀਂ ਸੀਗਾ, ਜਦੋਂ ਜ਼ਿਆਦਾ ਬਿਮਾਰ ਰਹਿਣ ਲੱਗ ਗਈ, ਮੈਂ ਉਹਦੇ ਤੋਂ ਬਾਅਦ ਦੱਸਿਆ ਇਹਨਾਂ ਨੂੰ। ਮੈਨੂੰ ਇਹ ਸੀਗਾ ਕਿ ਘਰੇ ਇਹ ਕੋਈ ਦੇਖਣ ਵਾਲਾ ਤਾਂ ਹੈ ਨਹੀਂ, ਇਹ ਨਾ ਤੜਫਣ।
ਤੇ ਭੈਣੇ ਹੁਣ ਤੁਸੀਂ ਅਗਲੇ ਜਿਹੜਾ ਅੱਗੇ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ, ਇਨਸਾਫ ਲੈਣ ਲਈ ਕੋਈ ਕੀ ਯਤਨ ਕਰੋਗੇ ਤੁਸੀਂ?
ਮੈਂ ਤਾਂ ਇਹ ਕਹਿੰਦੀ ਹਾਂ, ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ, ਮੇਰੀ ਹੈਲਪ ਕੀਤੀ ਜਾਵੇ। ਬਾਕੀ ਦਾ ਇਹ ਹੈ ਕਿ ਉਧਰ ਮਸਕਟ ਏਰੀਆ ਦੇ ਵਿੱਚ ਕੁੜੀਆਂ ਜਾਣ ਤੇ ਰੋਕ ਲਗਾਈ ਜਾਵੇ। ਕੋਈ ਵੀ ਪੰਜਾਬ ਦੀ ਕੁੜੀ ਉਧਰ ਜਾਂਦੀ ਹੈ ਤਾਂ ਹਰ ਇੱਕ ਫਸਦੀਆਂ ਨੇ ਉਧਰ।
ਕਿੰਨੇ ਪਰਸੈਂਟ ਕਹਿ ਸਕਦੇ ਆ ਵੀ ਲੋਕ ਉੱਥੇ ਜਾ ਕੇ ਕੁੜੀਆਂ ਜਿਹੜੀਆਂ ਵਿਚਾਰੀਆਂ ਫਸਦੀਆਂ ਹੀ ਨੇ, ਜਿਹੜੀ ਉਹਨਾਂ ਨੂੰ ਵੇਚਿਆ ਜਾਂਦਾ ਹੈ?
ਉੱਦਾਂ ਹੀ 100% ਫਸੀਆਂ ਹੋਈਆਂ ਨਹੀਂ, 1-2% ਸਮਝ ਲਓ ਕਿ ਕੁੜੀਆਂ ਨਹੀਂ ਹੈਗੀਆਂ ਉਧਰ ਫਸੀਆਂ, 100% ਕੁੜੀਆਂ ਉਧਰ ਫਸੀਆਂ ਹੋਈਆਂ ਨੇ, 99% ਕੁੜੀਆਂ ਉਧਰ ਫਸੀਆਂ ਨੇ।
ਯਾਨੀ ਉਹ ਕੁੜੀਆਂ ਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਉਹਨਾਂ ਨੂੰ ਅੱਗੇ ਵੇਚ ਦਿੱਤਾ ਜਾਂਦਾ ਹੈ ਇਹਨਾਂ ਏਜੰਟਾਂ ਦੇ ਵੱਲੋਂ।
ਹਾਂਜੀ ਹਾਂਜੀ।
ਉਹਨਾਂ ਕੁੜੀਆਂ ਨੂੰ ਨਹੀਂ ਪਤਾ ਲੱਗਦਾ ਵੀ ਸਾਨੂੰ ਵੇਚਿਆ ਜਾ ਰਿਹਾ।
ਉਹਨਾਂ ਨੂੰ ਤਾਂ ਹੀ ਬਸ ਇਹ ਕਿਹਾ ਜਾਂਦਾ ਕਿ ਤੁਹਾਨੂੰ ਕੰਮ ਲਵਾਉਂਦੇ, ਅਸੀਂ ਇੱਦਾਂ ਕਰਦੇ ਹਾਂ। ਉਹ ਤਾਂ ਜਦੋਂ ਜਿੱਦਾਂ ਕਿ ਮੈਂ ਬਿਮਾਰ ਹੋ ਗਈ, ਮੈਨੂੰ ਵੀ ਬਿਮਾਰ ਹੋਣ ਤੋਂ ਬਾਅਦ ਜਦੋਂ ਮੈਂ ਹੁਣ ਗਈ ਹਾਂ ਆਫਿਸ ਦੇ ਵਿੱਚ, ਮੈਨੂੰ ਦੁਬਾਰਾ ਛੱਡਿਆ ਗਿਆ। ਮੇਰੇ ਤੋਂ ਪਹਿਲਾਂ 700 ਰਿਆਲ ਦੀ ਮੰਗ ਕੀਤੀ ਸੀ ਇਹਨਾਂ ਨੇ। ਉੱਧਰ ਅਵਤਾਰ ਸਿੰਘ ਚੱਕ ਸਰ ਨੇ ਗੱਲ ਕਰਕੇ 300 ਰਿਆਲ ਤੱਕ ਉਹਨਾਂ ਨੂੰ ਮਨਾਇਆ, 300 ਰਿਆਲ ਤੱਕ ਉਹ ਆਏ ਨਹੀਂ। ਫਿਰ ਵੀ ਉਹ ਮੰਨ ਨਹੀਂ ਰਹੇ ਸੀਗੇ, ਫਿਰ ਵੀ ਕਹਿ ਰਹੇ ਸੀਗੇ ਸਾਨੂੰ ਹੋਰ ਪੈਸਾ ਪਾਓ।
ਯਾਨੀ ਬਾਅਦ ਵਿੱਚ ਜਦੋਂ ਤੁਹਾਨੂੰ ਉਹਨਾਂ ਨੇ ਆਪਣੀ ਚੁੰਗਲ ਚੋਂ ਆਜ਼ਾਦ ਕੀਤਾ ਹੈ, ਉਹਦੇ ਪੈਸੇ ਲਏ ਨੇ ਜਿਹੜੀ ਉਹ ਵੀ ਠੋਕ ਕੇ ਲਏ ਨੇ ਪੂਰੇ?
ਹਾਂਜੀ, ਆਨ ਟਾਈਮ ਉਹਨਾਂ ਨੇ ਦੋਨੋਂ ਸਿਮ ਕੱਢੇ ਨੇ ਮੇਰੇ, ਜੈਸਮੀਨ ਮੈਡਮ ਨੇ, ਅਤੇ ਉਹਨੇ ਫੋਨ ਪੂਰਾ ਰੀਸੈਟ ਕਰਤਾ ਮੇਰਾ। ਮੈਂ ਉਹਨਾਂ ਨੂੰ ਕਿਹਾ ਵੀ ਸੀ ਮੈਂ ਤੁਹਾਨੂੰ ਅਲੱਗ ਤੋਂ ਜਿਵੇਂ ਮਰਜ਼ੀ ਕਰਕੇ ਪੈਸੇ ਦੇਵਾਂ ਕਿ ਮੇਰਾ ਫੋਨ ਰੀਸੈਟ ਨਾ ਕਰੀ, ਮੇਰੇ ਡੈਡੀ ਦੀਆਂ ਫੋਟੋਆਂ ਨੇ ਇਹਦੇ 'ਚ।
ਕੋਈ ਨਹੀਂ ਭੈਣੇ, ਹੌਸਲਾ ਰੱਖੋ। ਦੇਖੋ ਬਿਲਕੁਲ ਅਸੀਂ ਤੁਹਾਡੇ ਨਾਲ ਹੈ, ਪ੍ਰਧਾਨ ਜੀ ਹੁਣੀ ਤੁਹਾਡੇ ਨਾਲ ਨੇ ਤੇ ਤੁਹਾਨੂੰ ਇਸ ਗੱਲ ਦਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਕਾਨੂੰਨ ਦੇ ਵਿੱਚ ਬਹੁਤ ਪਾਵਰ ਹੁੰਦੀ ਹੈ, ਸੱਚ ਵਿੱਚ ਇਨਸਾਨੀਅਤ ਦੇ ਵਿੱਚ ਬੜੀ ਪਾਵਰ ਹੁੰਦੀ ਹੈ। ਤੁਹਾਨੂੰ ਭੈਣੇ ਇਨਸਾਫ ਜ਼ਰੂਰ ਮਿਲੂਗਾ, ਤੁਹਾਡਾ ਦੁੱਖ ਜਾਇਜ਼ ਹੈ ਤੇ ਅਸੀਂ ਵੀ ਦੇਖੋ ਤੁਹਾਨੂੰ ਤੁਹਾਡੇ ਜਜ਼ਬਾ ਜਿਹੜਾ ਤੁਹਾਡਾ ਉਸ ਨੂੰ ਅਸੀਂ ਬਿਲਕੁਲ ਸਲੂਟ ਕਰਦੇ ਹਾਂ। ਤੁਸੀਂ ਬੜੇ ਹੌਸਲੇ ਵਾਲੀ ਲੜਕੀ ਹੋ, ਤੁਸੀਂ ਆਪਣੇ ਪਰਿਵਾਰ ਬਾਰੇ ਇੰਨਾ ਕੁ ਸੋਚਿਆ ਤੇ ਬਾਕੀ ਤੁਸੀਂ ਆਉਣ ਵਾਲੇ ਸਮੇਂ ਬਾਰੇ ਹੋਰ ਕੀ ਕਹਿਣਾ ਚਾਹੁੰਦੇ ਹੋ? ਇਨਸਾਫ ਲੈਣ ਲਈ ਕੀ ਯਤਨ ਕਰੋਗੇ?
ਮੈਂ ਤਾਂ ਇਹੀ ਕਹਿੰਦੀ ਹਾਂ, ਉੱਧਰ ਮਸਕਟ ਏਰੀਆ ਦੇ ਵਿੱਚ ਕੋਈ ਕੁੜੀ ਨਾ ਫਸੇ। ਉੱਥੋਂ ਆਉਣ ਦੀ ਕੋਈ ਆਸ ਨਹੀਂ ਹੁੰਦੀ। ਮੈਂ ਆਪਣੇ ਆਪ ਨੂੰ ਇਹ ਸਮਝ ਚੁੱਕੀ ਸੀ ਕਿ ਮੈਂ ਮਰ ਕੇ ਜਾਊਂਗੀ ਜੇ ਜਾਊਂਗੀ।
ਭੈਣੇ, ਕਿੰਨੀ ਕੁ ਆਸ ਆ ਤੁਹਾਨੂੰ ਵੀ ਜਿਹੜੇ ਇਹ ਦਰਿੰਦੇ ਲੋਕ ਨੇ ਇਹਨਾਂ ਉੱਤੇ ਜਿਹੜੀ ਕਾਰਵਾਈ ਹੈ ਇਹ ਹੋ ਸਕਦੀ ਹੈ, ਯਾਨੀ ਜਿਵੇਂ ਵਿਦੇਸ਼ ਚ ਦੂਰ ਬੈਠੇ ਨੇ?
ਹੋ ਸਕਦੀ ਹੈ ਕਾਰਵਾਈ, ਬਸ ਉੱਧਰ ਇਹ ਕਹਿ ਦਿੰਦੇ ਨੇ ਉਹ ਲੋਕ ਕਿ ਕੋਈ ਸੁਣਦਾ ਨਹੀਂ ਗਾ, ਬਸ ਉਹ ਪੈਸਾ ਭਰਦੇ ਨੇ। ਆਪਣੇ ਇੱਧਰੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੇ ਕਰਨ ਤਾਂ 100% ਆਪਣਾ ਰਿਜ਼ਲਟ ਆ ਸਕਦਾ ਵਾ। ਆਪਣੇ ਇੰਡੀਅਨ ਐਮਬੈਸੀ ਵਾਲੇ ਵੀ ਉੱਧਰੋਂ ਹੀ ਕਹਿ ਦਿੰਦੇ ਕਿ ਇੱਧਰ ਕੁੜੀ ਆਵੇ ਤਾਂ ਅਸੀਂ ਇੱਧਰੋਂ ਕੁਛ ਕਰ ਸਕਦੇ ਹਾਂ, ਅਸੀਂ ਕੁੜੀ ਨੂੰ ਲੈਣ ਨਹੀਂ ਜਾ ਸਕਦੇ। ਜੇ ਉਹ ਮੈਨੂੰ ਲੈਣ ਵੀ ਆਉਂਦੇ ਤਾਂ ਅੱਜ ਮੈਂ 10 ਦਿਨ ਪਹਿਲਾਂ ਆਪਣੇ ਘਰਦਿਆਂ ਕੋਲ ਹੋਣਾ ਸੀਗਾ।
ਭੈਣੇ, ਕੋਈ ਸਮਾਜ ਵਾਸਤੇ ਲਾਸਟ ਵਿੱਚ ਕਹਿਣਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਮੈਂ ਸਿਮਰਨਜੀਤ ਮਾਨ ਸਾਹਿਬ ਦਾ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਦੀ ਪਾਰਟੀ ਦਾ, ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਆਪਦੇ ਘਰਦਿਆਂ ਨਾਲ ਰਹਿ ਰਹੀ ਹਾਂ, ਅੱਜ ਘਰਦਿਆਂ ਨੂੰ ਮਿਲੀ ਹਾਂ। ਇਹ ਮੈਂ ਅੱਗੇ ਵੀ ਇਹਨਾਂ ਤੋਂ ਆਸ ਰੱਖਦੀ ਹਾਂ, ਇਹਨਾਂ 'ਤੇ ਆਸ ਰੱਖ ਕੇ ਅੱਜ ਮੈਂ ਆਪਣੇ ਘਰਦਿਆਂ ਨੂੰ ਮਿਲੀ ਹਾਂ ਅਤੇ ਅੱਗੇ ਵੀ ਇਹੀ ਆਸ ਰੱਖਦੀ ਹਾਂ ਕਿ ਮੇਰੀ ਮਦਦ ਕੀਤੀ ਜਾਊਗੀ, ਕਿ ਅੱਗੇ ਦੀ ਕਾਰਵਾਈ ਕੀਤੀ ਜਾਵੇ, ਉਹਨਾਂ ਤੱਕ ਪਹੁੰਚ ਕੀਤੀ ਜਾਵੇ, ਮੈਨੂੰ ਇਨਸਾਫ ਦਿਵਾਇਆ ਜਾਵੇ। ਅਤੇ ਬਾਕੀ ਮੈਂ ਬਾਕੀ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀਆਂ ਕੁੜੀਆਂ ਨੂੰ ਜਦੋਂ ਵੀ ਭੇਜਣਾ ਵਾ, ਲੜਕੀਆਂ ਨੂੰ ਭੇਜਣਾ ਵਾ ਕਿਤੇ ਵੀ ਵਿਦੇਸ਼ 'ਚ, ਤਾਂ ਏਜੰਟ ਦੀ ਜ਼ਿਆਦਾ ਇਨਫੋਰਮੇਸ਼ਨ ਆਪਣੇ ਕੋਲ ਕਲੈਕਟ ਕਰਕੇ ਰੱਖੋ ਤਾਂ ਕਿ ਬਾਅਦ 'ਚ ਦਿੱਕਤ ਨਾ ਆਵੇ। ਇਹ ਲੋਕ ਅਰਬ ਕੰਟਰੀਆਂ ਦੇ ਵਿੱਚ ਇੱਧਰੋਂ ਲਾਲਚ ਦੇ ਕੇ ਲੈ ਜਾਂਦੇ ਆ ਅਤੇ ਉੱਧਰ ਜਾ ਕੇ ਬਾਅਦ ਵਿੱਚ ਫਸਾ ਦਿੰਦੇ ਆ, ਬਾਅਦ 'ਚ ਪੈਸੇ ਮੰਗਦੇ ਆ, ਬਾਅਦ 'ਚ ਬਹੁਤ ਜ਼ੁਲਮ ਕਰਦੇ ਆ ਜੀ ਉੱਧਰ ਕੁੜੀਆਂ 'ਤੇ।
ਭੈਣੇ, ਅਸੀਂ ਤੁਹਾਡੇ ਦੇਖੋ, ਅਸੀਂ ਤੁਹਾਡੇ ਦਲੇਰੀ ਨੂੰ, ਤੁਹਾਡੇ ਹੌਸਲੇ ਨੂੰ ਅਸੀਂ ਸਲੂਟ ਕਰਦੇ ਹਾਂ ਔਰ ਅਸੀਂ ਤੁਹਾਨੂੰ ਇੱਕ ਇਹ ਰਿਕੁਐਸਟ ਕਰਦੇ ਹਾਂ, ਦੇਖੋ ਐਕਸੀਡੈਂਟ ਕਿਸੇ ਨਾਲ ਵੀ ਹੋ ਜਾਂਦਾ ਹੈ ਤੇ ਆਪਾਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਵੀ ਆਪਣੀ ਮਿਹਨਤ ਆਪਣੀ ਜਾਰੀ ਰੱਖਣੀ ਹੈ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਤੇ ਤੁਹਾਨੂੰ ਇਨਸਾਫ ਜ਼ਰੂਰ ਮਿਲੂਗਾ। ਉਹਨਾਂ ਦਰਿੰਦੇ ਲੋਕ ਚਾਹੇ ਉਹ ਵਿਦੇਸ਼ 'ਚ ਬੈਠੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਹੋਊਗਾ ਵੀ ਉਹਨਾਂ ਤੇ ਕਾਰਵਾਈ ਨਹੀਂ ਹੋ ਸਕਦੀ, ਉਹਨਾਂ ਦੇ ਉੱਤੇ ਕਾਨੂੰਨ ਦਾ ਸ਼ਿਕੰਜਾ ਨਹੀਂ ਕੱਸਿਆ ਜਾ ਸਕਦਾ, ਕੱਸਿਆ ਜਾਊਗਾ ਸ਼ਿਕੰਜਾ ਉਹਨਾਂ ਦੇ ਉੱਤੇ। ਸੋ ਅਸੀਂ ਵੀ ਭੈਣ ਜੀ ਆਪਣੇ ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਜਿਹੜਾ ਤੁਹਾਨੂੰ ਸਲੂਟ ਕਰਦੇ ਹਾਂ। ਤੁਸੀਂ ਬਹੁਤ ਹੌਸਲੇ ਵਾਲੀ ਲੜਕੀ ਹੋ ਤੇ ਮੈਨੂੰ ਪੂਰੀ ਆਸ ਆ ਤੁਸੀਂ ਜਿਹੜਾ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਜਿਹੜੀ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਹਾਸਲ ਕਰੋਗੇ ਤੇ ਇਸ ਤਰ੍ਹਾਂ ਦੇ ਜ਼ੁਲਮ ਦੇ ਖਿਲਾਫ ਵੀ ਤੁਸੀਂ ਡਟ ਕੇ ਜਿਹੜੀ ਲੜਾਈ ਲੜੋਗੇ, ਉਹ ਜਿੱਤ ਵੀ ਹਾਸਲ ਕਰੋਗੇ। ਸੋ ਧੰਨਵਾਦ।
ਪ੍ਰਧਾਨ ਜੀ, ਜਿਵੇਂ ਕਿ ਆਪਾਂ ਭੈਣ ਤੋਂ ਸਾਰੀ ਗੱਲਬਾਤ ਸੁਣੀ ਹੈ ਜੀ, ਮੇਰੇ ਵੀ ਮਨ ਨੂੰ ਬਹੁਤ ਦੁੱਖ ਲੱਗਿਆ ਜੀ। ਤੁਸੀਂ ਕਿਵੇਂ ਕਿਵੇਂ ਜਿਹੜਾ ਉਹਨਾਂ ਦਰਿੰਦਿਆਂ ਦੇ ਚੁੰਗਲ ਦੇ ਵਿੱਚੋਂ ਜਿਹੜਾ ਭੈਣ ਦਾ ਬਚਾਅ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੇ ਲੱਖਾ ਜੀ ਨੇ ਗਾਹਾਂ ਉਹਨਾਂ ਦੇ ਰਿਸ਼ਤੇਦਾਰ ਸੀਗੇ, ਇਹਨਾਂ ਨੇ ਦੱਸਿਆ, ਕਹਿੰਦੇ ਵੀ ਬਾਹਰ ਕੁੜੀ ਮਸਕਟ ਦੇ ਵਿੱਚ ਫਸੀ ਹੋਈ ਆ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਅਰਜ਼ੀ ਲਿਖਾ। ਤੇ ਦਫ਼ਤਰ ਦੇ ਵਿੱਚ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਦਫ਼ਤਰ 'ਚ ਗੱਲਬਾਤ ਕੀਤੀ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਅਰਜ਼ੀ ਲਿਖਾਓ। ਸਾਡੇ ਦੁਬਈ ਅਰਬ ਦੇਸ਼ਾਂ ਦੀ ਯੂਨਿਟ ਦੇ ਪ੍ਰਧਾਨ ਨੇ ਸਰਦਾਰ ਅਵਤਾਰ ਸਿੰਘ ਚੱਕ, ਜੋ ਇਹ ਜਿੰਨੀਆਂ ਵੀ ਕੁੜੀਆਂ ਆਈਆਂ ਨੇ, ਤਕਰੀਬਨ 250 ਮੁੰਡੇ ਕੁੜੀਆਂ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚੋਂ ਮਾਨ ਸਾਹਿਬ ਦੇ ਲੈਟਰਾਂ ਦੇ ਨਾਲ ਆ ਚੁੱਕੀਆਂ ਨੇ। ਤੇ ਉਹ ਸਾਰੀ ਕਾਰਵਾਈ ਨੂੰ ਆਪਦਾ ਕੰਮ ਕਰਦੇ ਹੋਏ ਵੀ ਇਹ ਬਿਨਾਂ ਲਾਲਚ ਤੋਂ, ਬਿਨਾਂ ਪੈਸੇ ਤੋਂ ਇਹ ਕੰਮ ਭਲਾਈ ਦਾ ਕੰਮ ਕਰਦੇ ਨੇ। ਜਾਂ ਧੀਆਂ ਭੈਣਾਂ ਫਸੀਆਂ ਹੋਈਆਂ ਨੇ, ਮੁੰਡੇ ਫਸੇ ਹੋਏ ਨੇ, ਉਹਨਾਂ ਨੂੰ ਪੰਜਾਬ ਵਾਪਸ ਭੇਜਣ ਦਾ ਕੰਮ ਅਵਤਾਰ ਸਿੰਘ ਚੱਕ ਜੀ ਉੱਥੋਂ ਬਹੁਤ ਬਖੂਬੀ ਢੰਗ ਨਾਲ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ ਉਹ। ਤੇ ਪ੍ਰਧਾਨ ਸਾਹਿਬ ਦਾ ਵੀ ਬੜਾ ਧੰਨਵਾਦ ਕਰਦਾ, ਜਿਹੜੇ ਇਹਨਾਂ ਦੇ ਲੈਟਰ ਦੇ ਨਾਲ ਬਿਨਾਂ ਪੁੱਛੇ, ਬਿਨਾਂ ਕੋਈ ਗੱਲਬਾਤ ਕਰੇ ਜਦੇ ਲੈਟਰ ਭੇਜ ਦਿੰਦੇ ਨੇ ਆਪਦਾ ਐਮਬੈਸੀਆਂ ਨੂੰ ਬਾਹਰ। ਤੇ ਇਹ ਮੈਸੇਜ ਆ। ਬਾਕੀ ਆ ਜਿਹੜੀ ਕੁੜੀ ਦੀ ਜਿਵੇਂ ਦੱਸਦੀ ਆ ਗੁੱਡੀ, ਤੇ ਬਹੁਤ ਦਰਿੰਦਗੀ ਕਰੀ ਆ ਮੈਡਮ ਨੇ, ਜਿਹੜੀ ਕਹਿੰਦੇ ਨੇ ਜੈਸਮੀਨ, ਉਹਦੇ ਖਿਲਾਫ ਕਾਰਵਾਈ ਵੀ ਹੋਊਗੀ, ਕਰਾਵਾਂਗੇ। ਤੇ ਉਹ ਕੁੜੀਆਂ 40-50 ਕੁੜੀਆਂ ਉੱਥੇ ਬੰਧਕ ਬਣਾਈਆਂ ਹੋਈਆਂ ਨੇ, ਇੱਕ ਇਕੱਲੀ ਇਹਦੀਆਂ ਦਫ਼ਤਰ ਦੇ ਵਿੱਚ ਬਣਾਈਆਂ ਹੋਈਆਂ ਨੇ ਜੈਸਮੀਨ ਦੇ। ਜੇ ਕੋਈ ਹੋਰ ਕਿੰਨੇ ਹੋਣਗੇ ਮਾਰਕੀਟ ਦੇ ਵਿੱਚ ਦਫ਼ਤਰ ਚੱਲਦੇ, ਉਹਨਾਂ ਦੇ ਵਿੱਚ ਕਿੰਨੀਆਂ ਕੁੜੀਆਂ ਹੋਣਗੀਆਂ ਫਸੀਆਂ ਹੋਈਆਂ, ਇੱਕ ਨਹੀਂ ਇਹਨਾਂ ਦੀਆਂ ਬੰਦ ਕਰੀਆਂ। ਸੋ ਇਹ ਤੁਹਾਡੇ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦੇ ਆ ਵੀ ਆਪਦੇ ਆਪਦੇ ਜਿੱਥੇ ਤੱਕ ਜਾਂਦੀ ਆ ਆਵਾਜ਼, ਆਪਦੇ ਆਪਦੇ ਇਹ ਜਵਾਕਾਂ ਦਾ ਪੈਰਵਾਈ ਕਰੋ, ਪਹੁੰਚ ਕਰੋ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੇ ਦਫ਼ਤਰ ਤੱਕ, ਆਪਦੇ ਜ਼ਿਲ੍ਹਾ ਪ੍ਰਧਾਨਾਂ ਤੱਕ ਕਰੋ। ਤੇ ਇਹ ਸਾਡੇ ਮਲੌਦ ਦੇ ਪ੍ਰਧਾਨ ਨੇ ਮੁੰਡੇ, ਇਹ ਕਾਕਾ ਜੀ ਨੇ ਗਿੱਲ ਹਲਕੇ ਦੇ ਯੂਥ ਦੇ ਪ੍ਰਧਾਨ ਨੇ ਆਪਣੇ ਇੱਥੇ ਦੇ, ਤੇ ਇਹਨਾਂ ਨੂੰ ਵੀ ਕੋਈ ਮਿਲ ਸਕਦਾ ਜੇ ਏਰੀਏ ਦੇ ਵਿੱਚ ਹੋਰ ਵੀ ਕੋਈ ਕੰਮ ਹੁੰਦਾ।
ਪ੍ਰਧਾਨ ਜੀ, ਦੇਖੋ, ਅਸੀਂ ਵੀ ਤੁਹਾਡੇ ਆਪਣੇ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਲਮ ਨਿਰਪੱਖ ਪੰਜਾਬੀ ਚੈਨਲ ਵੱਲੋਂ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜਾ ਵਧੀਆ ਇੱਕ ਫਰਜ਼ ਅਦਾ ਕੀਤਾ ਤੇ ਬੇਟੀ ਨੂੰ ਸਹੀ ਸਲਾਮਤ ਘਰ ਤੱਕ ਪਹੁੰਚਾਇਆ। ਪ੍ਰਧਾਨ ਜੀ, ਕਿੰਨੀ ਜਿਵੇਂ ਕਹਿੰਦੇ ਨੇ ਕਲਯੁੱਗ ਦਾ ਪਹਿਰਾ ਏ, ਇੱਕ ਔਰਤ ਹੈ ਜੈਸਮੀਨ ਵੀ, ਜਿਹਨੇ ਇੰਨਾ ਜ਼ੁਲਮ ਕੀਤਾ।
ਬਿਲਕੁਲ ਜੀ।
ਔਰਤ ਹੋ ਕੇ ਇੱਕ ਲੜਕੀ ਦੇ ਉੱਤੇ ਕਿੰਨਾ ਜ਼ੁਲਮ ਕੀਤਾ ਜੀ।
ਦੇਖੋ, ਉਹਨਾਂ ਦੇ ਧੰਦੇ ਬਣਾਏ ਹੋਏ ਨੇ ਜੀ, ਉਹਨਾਂ ਨੂੰ ਕਿਸੇ ਦਾ ਜਵਾਕ ਆ, ਕਿਸੇ ਦੀ ਧੀ ਆ, ਜਿਹਦੀ ਧੀ ਆ ਉਹਦੀ ਆ। ਇਹ ਤਾਂ ਆਪਣਾ ਪਿਤਾ ਨਾ ਹੋਣ ਦੇ ਸਿਰ ਤੇ ਵੱਡੀ ਭੈਣ ਹੋਣ ਦੇ ਨਾਤੇ ਘਰ ਦੇ ਹਾਲਾਤ ਸਹੀ ਕਰਨ ਵਾਸਤੇ ਵਿਦੇਸ਼ ਗਈ ਸੀਗੀ।
ਇੱਕ ਬੇਟੇ ਵਾਲਾ ਫਰਜ਼ ਨਿਭਾਇਆ ਜਾਂਦਾ।
ਬੇਟੇ ਦਾ ਫਰਜ਼ ਨਿਭਾ ਰਹੀ ਸੀ। ਸੋ ਇਹਨੂੰ ਨਹੀਂ ਪਤਾ ਸੀ ਵੀ ਉੱਥੇ ਜਾ ਕੇ ਮੇਰੇ ਨਾਲ ਕੀ ਬੀਤਣੀ ਆ।
ਆਓ, ਰੁਜ਼ਗਾਰ ਲਈ ਤਾਂ ਕੋਈ ਵੀ ਕਿਤੇ ਜਾ ਸਕਦਾ, ਆਪਾਂ ਵੀ ਤਾਂ ਸਾਰੇ ਰੁਜ਼ਗਾਰ ਦੇ ਲਈ ਸਾਰੇ ਕਿਤੇ ਜਾਂਦੇ ਹੀ ਆ।
ਹਾਂ, ਉਸ ਲਈ ਤੇ ਉੱਥੇ ਜਾ ਕੇ ਪਤਾ ਲੱਗਾ ਇਹਨੂੰ ਤਾਂ ਵੀ ਆ ਚੰਗੇ ਪਹਿਲਾਂ ਸਹੀ ਰਹੇ ਨੇ 2 ਕੁ ਮਹੀਨੇ, ਉਸ ਤੋਂ ਬਾਅਦ ਉਹਨਾਂ ਨੇ ਮੂੰਹੋਂ ਤੁਸੀਂ ਸੁਣ ਹੀ ਲਿਆ ਵੀ ਕੀ ਕੁਛ ਅੱਤਿਆਚਾਰ ਕਰਦੇ ਰਹੇ ਨੇ। ਜਦ ਜਮਾਂ ਹੀ ਡਾਊਨ ਹੋ ਗਈ, ਕੰਮ ਤੋਂ ਖੜ ਗਈ, ਉਸ ਤੋਂ ਬਾਅਦ ਫਿਰ ਉਹ ਜੈਸਮੀਨ ਆ ਉਹਦੇ ਦਫ਼ਤਰ ਦੇ ਵਿੱਚ ਆ ਕੇ ਬੰਧਕ ਬਣਾਤੀ। ਸੋ ਉੱਥੇ ਹੋਰ ਵੀ 40 ਸੀਗੀਆਂ, ਹੈਦਰਾਬਾਦ ਦੀ ਹੈ ਜਿਹੜੀ ਦੱਸਦੀ ਆ ਆਪਦੇ ਆਪ ਵੀ ਬਿਮਾਰ ਆ ਉਹ, ਕੈਂਸਰ ਆ ਆਪਣੇ, ਉਹਨੂੰ ਸ਼ੂਗਰ ਆ।
ਦੇਖੋ ਕਿੰਨੀ ਜ਼ਿਆਦਾ ਇਸ ਤੋਂ ਵੱਡੀ ਦਰਿੰਦਗੀ ਕੀ ਹੋਊਗੀ, ਜਿਹੜੀ ਵਿਚਾਰੀ ਪਹਿਲਾਂ ਹੀ ਇੱਕ ਬਿਮਾਰੀ ਦੇ ਨਾਲ ਪੀੜਤ ਹੈ, ਜਿਹਨੂੰ ਸ਼ੂਗਰ ਦੀ ਪ੍ਰੋਬਲਮ ਹੈ। ਉਹ ਲੋਕਾਂ ਨੇ, ਦਰਿੰਦੇ ਲੋਕਾਂ ਨੇ, ਮੈਂ ਕਹਿੰਦਾ ਰਾਖਸ਼ ਨੇ ਜੀ ਉਹ ਲੋਕ, ਚਾਹੇ ਉਹ ਜੈਸਮੀਨ ਲੇਡੀਜ਼ ਹੈ, ਮੈਂ ਤਾਂ ਰਾਖਸ਼ ਕਹੂੰਗਾ ਜੀ ਉਹ।
ਬਿਲਕੁਲ ਜੀ। ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਆਪਦੇ ਗੁੱਡੀਆਂ ਨੂੰ ਸਾਊਦੀ ਅਰਬ ਜਿਹੜੇ ਦੇਸ਼ ਨੇ ਇਹਨਾਂ ਦੇ ਵਿੱਚ ਨਾ ਭੇਜੋ। ਵੱਡੇ ਦੇਸ਼ ਨੇ ਜਿਵੇਂ ਜਾਂਦੇ ਨੇ ਬਾਹਰ, ਠੀਕ ਆ ਜੀ, ਜਿਹੜੇ ਸਾਊਦੀ ਅਰਬ ਦੇਸ਼ ਨੇ ਉਹਨਾਂ ਦੇ ਵਿੱਚ ਕੁੜੀਆਂ ਨੂੰ ਨਾ ਭੇਜੋ। ਬਹੁਤ ਗਰਕੇ ਹੋਏ ਲੋਕ ਨੇ, ਬੰਧਕ ਬਣਾਉਂਦੇ ਨੇ, ਬਹੁਤ ਕੁਛ ਕਰਦੇ ਨੇ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਫਿਰ ਜਿਵੇਂ 250 ਦੇ ਕਰੀਬ ਫਸੇ ਹੋਏ ਅਰਬ ਦੇਸ਼ਾਂ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਕੱਢ ਚੁੱਕੇ ਨੇ, ਮੰਗਾ ਚੁੱਕੇ ਨੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬੱਚਿਆਂ ਮੁੰਡੇ ਕੁੜੀਆਂ ਨੂੰ। ਇੱਕ ਨੇ ਹੁਣ ਇਹਦੇ ਨਾਲ ਹੀ ਇੱਕ ਮੁੰਡਾ ਮੋਗੇ ਦਾ ਆਇਆ ਜ਼ਿਲ੍ਹੇ ਦਾ, ਤੇ ਉਹ ਵੀ ਉੱਥੇ ਫਸਿਆ ਸੀ, ਉਹ ਵੀ ਆਪਣੀ ਪਾਰਟੀ ਦੇ ਸਰਦਾਰ ਅਵਤਾਰ ਸਿੰਘ ਚੱਕ ਜੀ ਨੇ ਉਹਦੀ ਪੈਰਵਾਈ ਕਰਕੇ ਉਹਨੂੰ ਵੀ ਕਢਾਇਆ। ਕੁਝ ਦਿਨਾਂ ਦੇ ਉੱਪਰ ਇਹ ਹਫ਼ਤੇ ਦੇ ਵਿੱਚ ਵਿੱਚ ਹੀ ਕਾਰਵਾਈ ਕਰਕੇ ਵਾਪਸ ਬੁਲਾ ਲਈ ਆ ਗੁੱਡੀ, ਮੁਕਾ ਕੇ ਸਾਰੀ ਕਾਰਵਾਈ, ਤੇ ਨਹੀਂ ਤਾਂ ਛੇਤੀ ਹੱਥ ਨਹੀਂ ਧਰਾਉਂਦੇ ਹੁੰਦੇ ਉਹ।
ਜਿਹੜੀ ਲੜਕੀਆਂ ਹੀ ਨਹੀਂ, ਲੜਕਿਆਂ ਨੂੰ ਵੀ ਉਹ ਲੋਕ ਜਾਣੀ ਆਪਣਾ ਸ਼ਿਕਾਰ ਬਣਾਉਂਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਧਰੋਂ ਕੁਛ ਹੋਰ ਕਹਿ ਕੇ ਲੈ ਕੇ ਜਾਂਦੇ ਨੇ, ਉੱਥੇ ਫਿਰ ਕੁਛ ਹੋਰ ਨਿਕਲਦਾ, ਤੇ ਜਦ ਨਹੀਂ ਕੰਮ ਹੁੰਦਾ ਫਿਰ ਉਹਤੇ ਅੱਤਿਆਚਾਰ ਹੋਣ ਲੱਗ ਜਾਂਦਾ, ਬੰਧਕ ਬਣਾ ਲੈਂਦੇ ਨੇ। ਕਿਉਂ ਉਹਨਾਂ ਦੇ ਜਿਹੜੇ ਏਜੰਟ ਨੇ ਉਹਨਾਂ ਦੇ ਪੈਸੇ ਖਾਧੇ ਹੁੰਦੇ ਨੇ ਗਾਹਾਂ ਅਗਲੇ ਪਰਿਵਾਰਾਂ ਤੋਂ, ਪਰਿਵਾਰ ਵੀ ਕੋਈ ਢਿੱਲ ਨਹੀਂ ਗੁਜ਼ਾਰਦੇ, ਬਹੁਤ ਅੱਤਿਆਚਾਰ ਕਰਦੇ ਨੇ, ਤੇ ਗਾਹਾਂ ਫਿਰ ਜਿਹੜੇ ਏਜੰਟ ਨੇ ਉਹ ਵੀ ਪੈਸੇ ਤਨਖਾਹ ਦੇ ਵਿੱਚੋਂ ਵੀ ਕਮਿਸ਼ਨ ਲੈਂਦੇ ਨੇ ਉਹਨਾਂ ਦੇ। ਸੋ ਇਸ ਕਰਕੇ ਆ ਗਾਹਾਂ ਨੂੰ ਸਾਊਦੀ ਅਰਬਾਂ ਦੇ ਵਿੱਚ ਆਪਣੀਆਂ ਬੇਟੀਆਂ ਨੂੰ ਨਾ ਭੇਜੋ, ਆਪਾਂ ਤਾਂ ਹੱਥ ਜੋੜ ਕੇ ਇਹੀ ਲੋਕਾਂ ਨੂੰ ਕਹਾਂਗੇ, ਬਹੁਤ ਔਖਾ, ਸਭ ਕੁਝ ਗਵਾ ਕੇ ਆਏ ਹੁੰਦੇ ਨੇ। ਸਾਵਾ ਛੇਤੀ ਬਹੁਤ ਦਲੇਰ ਸੀ ਜਿਹੜੀ ਸਹੀ ਸਲਾਮਤ ਬੈਠੀ ਆਪਣੇ ਵਿੱਚ, ਨਹੀਂ ਇਹਦਾ ਭਾਫ ਵੀ ਨਹੀਂ ਕੱਢਣੀ ਸੀ ਜੇ ਕਿਤੇ ਨਾ ਸਾਡੇ ਕੋਲੇ ਖਬਰ ਆਉਂਦੀ, ਨਾ ਪਤਾ ਲੱਗਦਾ, ਲੱਖਾ ਜੀ ਨਾ ਦੱਸਦੇ। ਹੁਣ ਤੁਹਾਨੂੰ 2 ਮਿੰਟ ਲੱਖਾ ਜੀ ਦੱਸਣਗੇ ਵੀ ਕਿਵੇਂ ਕੀ ਗੱਲਬਾਤ ਸੀਗੀ।
ਹਾਂਜੀ ਲੱਖਾ ਜੀ, ਜਿਵੇਂ ਕਿ ਆਪਾਂ ਬੇਟੀ ਦੇ ਬਾਰੇ 'ਚ ਸੁਣ ਕੇ ਮੈਂ ਤਾਂ ਆਪ ਮੇਰੇ ਇੱਕ ਦਿਲ ਮੇਰਾ ਬਹੁਤ ਦਰਦ ਹੋਈ ਮੇਰੇ ਮਨ ਨੂੰ ਵੀ ਇਦਾਂ ਦੇ ਅੱਜ ਇਹ ਲੋਕ ਇਨਸਾਨ ਕਹਾਉਣ ਦੇ ਵੀ ਹੱਕਦਾਰ ਨਹੀਂ ਹੈਗੇ, ਜਿਹੜੇ ਲੋਕ ਇੱਕ ਪੈਸੇ ਲਈ ਇੰਨਾ ਗਿਰ ਜਾਂਦੇ ਨੇ ਵੀ ਕਿਸੇ ਦੇ ਬੱਚੇ ਨੂੰ ਵੀ ਬੱਚੇ ਦੀ ਜ਼ਿੰਦਗੀ ਦੇ ਨਾਲ ਵੀ ਖਿਲਵਾੜ ਕਰਨ ਨੂੰ।
ਇਹ ਆਪਣਾ ਕੰਮ ਸਮਝਦੇ ਨੇ। ਇਹਨਾਂ ਲੋਕਾਂ, ਦਰਿੰਦੇ ਲੋਕਾਂ ਬਾਰੇ ਤੁਸੀਂ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜਾ ਉਹਨਾਂ ਦੀ ਟੀਮ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਚੱਕ, ਉਹਨਾਂ ਦੇ ਸਦਕਾ ਅੱਜ ਬੇਟੀ ਸਾਡੇ 'ਚ ਬੈਠੀ ਆ। ਮੈਂ ਪ੍ਰਧਾਨ ਜੀਆਂ ਕੋਲੇ ਗੱਲ ਕੀਤੀ, ਜਦ ਬੇਟੀ ਦਾ ਮੈਨੂੰ ਫੋਨ ਆਇਆ, ਕਹਿੰਦੀ ਮੈਨੂੰ ਬੰਧਕ ਬਣਾ ਲਿਆ ਇਹਨਾਂ ਨੇ, ਵੀ ਅੰਦਰ ਮੈਨੂੰ ਤਾਂ ਤਾੜਤਾ। ਮੈਂ ਕਿਹਾ ਜਮਾਂ ਹੀ ਰਹਿਮ ਨਹੀਂ ਕਰਦੇ, ਕਹਿੰਦੀ ਇਹ ਤਾਂ। ਫਿਰ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ, ਪ੍ਰਧਾਨ ਜੀਆਂ ਨੇ ਦਫ਼ਤਰ ਗੱਲ ਕੀਤੀ ਮਾਨ ਸਾਹਿਬ ਦੇ, ਮਾਨ ਸਾਹਿਬ ਦੇ ਦਫ਼ਤਰ ਸਦਕਾ ਉਹਨਾਂ ਨੇ ਅਵਤਾਰ ਜੀ ਨਾਲ ਗੱਲ ਕੀਤੀ, ਤਾਂ ਸਾਡੀ ਬੇਟੀ ਅੱਜ ਸਾਡੇ 'ਚ ਬੈਠੀ ਆ। ਅਸੀਂ ਕਹਿੰਦੇ ਆ ਵੀ ਇਹੋ ਜਿਹੇ ਦਰਿੰਦਿਆਂ ਤੋਂ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਜਿਹੜੇ ਆ ਕੁੜੀਆਂ ਤੇ ਅੱਤਿਆਚਾਰ ਕਰਦੇ ਨੇ ਇੰਨਾ, ਬੇਟੀਆਂ ਤੇ ਅੱਤਿਆਚਾਰ ਕਰਦੇ ਨੇ ਇੰਨਾ।
ਦੇਖੋ ਜੀ, ਤੁਸੀਂ ਸਰਕਾਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਜਿਹੜੀਆਂ ਕਹਿੰਦੀਆਂ ਨੇ ਸਾਡਾ ਫਰਜ਼ ਹੈ, ਅਸੀਂ ਆਪਣਾ ਫਰਜ਼ ਇਮਾਨਦਾਰੀ ਨਾਲ ਨਿਭਾਵਾਂਗੇ, ਤੇ ਉਹ ਫਿਰ ਕਿਉਂ ਨਹੀਂ ਇਹਨਾਂ ਦਰਿੰਦੇ ਲੋਕਾਂ ਨੂੰ ਨੱਥ ਪਾਉਂਦੇ?
ਲਖਵੀਰ ਜੀ, ਅਸੀਂ ਪਹਿਲਾਂ ਤਾਂ ਸਭ ਤੋਂ ਅਸੀਂ ਪੰਜਾਬੀ ਚੈਨਲ ਕਲਮ ਨਿਰਪੱਖ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਉਣੀ ਹੈ, ਕਿਉਂਕਿ ਮੀਡੀਆ ਹੀ ਨਹੀਂ ਸਾਡੀ ਆਵਾਜ਼ ਕਰਨ ਦਿੰਦਾ, ਕਿਸੇ ਤੱਕ ਪਹੁੰਚਾਉਣ ਦਿੰਦਾ, ਤਾਂ ਕਿ ਮਾਨ ਸਾਹਿਬ ਅੱਗੇ ਨਾ ਜਾਣ। ਸਰਕਾਰਾਂ ਦੇ ਕੰਨ ਤੇ ਤਾਂ ਜੂੰ ਨਹੀਂ ਸਰਕਦੀ ਇਹ। ਅਸੀਂ ਸਰਕਾਰਾਂ ਤੋਂ ਕੀ ਆਸ ਕਰੀਏ, ਦੱਸੋ?
ਲੱਖਾ ਜੀ, ਜਿਹੜੇ ਪੀੜਤ ਹੁੰਦੇ ਨੇ, ਜਿਨ੍ਹਾਂ ਦੇ ਨਾਲ ਇਦਾਂ ਦਾ ਐਕਸੀਡੈਂਟ ਹੁੰਦਾ ਹੈ, ਜਿਵੇਂ ਕਿ ਇੰਨੀ ਜ਼ਿਆਦਾ ਦਰਿੰਦਗੀ ਫੇਸ ਕਰਨੀ ਪੈਂਦੀ ਹੈ, ਉਹਦਾ ਬੱਚੇ ਦੀ ਲਾਈਫ ਦੇ ਉੱਤੇ ਕੀ ਅਸਰ ਪੈਂਦਾ ਹੈ? ਤੁਸੀਂ ਕੀ ਕਹਿਣਾ?
ਬੱਚੇ ਦੀ ਲਾਈਫ ਤੇ ਤਾਂ ਦੇਖੋ ਲਖਵੀਰ ਜੀ, ਬਹੁਤ ਜ਼ਿਆਦਾ ਅਸਰ ਪੈਂਦਾ, ਬਹੁਤ ਬੱਚਾ ਟੈਨਸ਼ਨ ਚਲਾ ਜਾਂਦਾ, ਪਰ ਸਾਡੀ ਬੇਟੀ ਸਟਰੋਂਗ ਆ, ਕਿਉਂਕਿ ਜਿੰਨਾ ਇਹਦੇ ਨਾਲ ਜ਼ੁਲਮ ਹੋਇਆ, ਨਹੀਂ ਕੋਈ ਸਹਿਣ ਕਰ ਸਕਦੀ ਬੇਟੀਆਂ, ਅੱਜ ਕੱਲ੍ਹ ਦੀਆਂ ਬੇਟੀਆਂ ਨਹੀਂ ਸਹਿਣ ਕਰ ਸਕਦੀਆਂ। ਪਰ
ਬਿਲਕੁਲ, ਦੇਖੋ ਅਸੀਂ ਵੀ ਸਲੂਟ ਕਰਦੇ ਹਾਂ, ਬੇਟੀ ਭੈਣ ਸਾਡੀ ਬਹੁਤ ਸਟਰੋਂਗ ਹੈ, ਇਸ ਗੱਲ 'ਚ ਕੋਈ ਦੋ ਰਾਏ ਨਹੀਂ।
ਬਹੁਤ ਬੇਟੀਆਂ ਉੱਥੇ ਹੋਰ ਵੀ ਹੁਣ ਇਹਦੇ ਨਾਲ ਦੀਆਂ 40 ਕੁੜੀਆਂ ਫਸੀਆਂ ਹੋਈਆਂ ਨੇ। ਅਸੀਂ ਮੋਦੀ ਸਰਕਾਰ ਨੂੰ ਦੇਖੋ ਇਹੀ ਬੇਨਤੀ ਕਰਦੇ ਹਾਂ ਵੀ ਇਹੋ ਜਿਹਿਆਂ ਦੇ ਦਰਿੰਦਿਆਂ ਨੂੰ ਨੱਥ ਪਾਈ ਜਾਵੇ, ਕਿਉਂਕਿ ਉਹ ਵੱਡੇ ਲੈਵਲ ਦਾ ਕੰਮ ਆ, ਇਹੀ ਕਰ ਸਕਦੇ ਨੇ। ਸਾਡੀ ਆਵਾਜ਼ ਜੇ ਉਹਨਾਂ ਤੱਕ ਪਹੁੰਚਦੀ ਆ ਤਾਂ ਇਹਨਾਂ ਨੂੰ ਨੱਥ ਪਾਈ ਜਾਵੇ ਦਰਿੰਦਿਆਂ ਨੂੰ, ਜਿਹੜੇ ਕੁੜੀਆਂ ਤੇ ਜ਼ੁਲਮ ਕਰਦੇ ਆ।
ਬਹੁਤ ਧੰਨਵਾਦ ਜੀ ਤੁਹਾਡਾ।